ਮੰਤਰੀ ਅਮਨ ਅਰੋੜਾ ਚਾਹੇ ਦੇਰੀ ਨਾਲ ਪਹੁੰਚੇ, ਪਰ ਉੱਥੇ ਵੀ ਉਹਨਾਂ ਨੇ ਹਾਸੋਹੀਣਾ ਬਿਆਨ ਦੇ ਦਿੱਤਾ। ਇਹ ਕਹਿ ਦਿੱਤਾ ਕਿ ਜੇਕਰ ਸਰਕਾਰ ਦੇ ਠੇਕੇ ਤੋਂ ਸ਼ਰਾਬ ਖਰੀਦ ਕੇ ਪੀਤੀ ਹੁੰਦੀ, ਉਸ ਦੇ ਨਾਲ ਕੋਈ ਜਾਨ ਜਾਂਦੀ ਤਾਂ ਸਰਕਾਰ ਜ਼ਿੰਮੇਵਾਰ ਸੀ, ਪਰ ਹੁਣ ਕੋਈ ਐਵੇਂ ਹੀ ਬਣਾ ਰਿਹਾ ਹੋਵੇ ਤੇ ਉੱਥੋਂ ਕੋਈ ਪੀ ਕੇ ਮਰ ਜਾਵੇ ਤੇ ਉਸ ਦੇ ਲਈ ਸਰਕਾਰ ਜ਼ਿੰਮੇਵਾਰ ਨਹੀਂ ਹੈ।
ਬਹੁਤ ਸਾਰੇ ਘਰ ਉਜੜ ਗਏ ਨੇ, ਉਹ ਮੰਦਭਾਗਾ। ਔਰ ਉਸ ਤੋਂ ਬਾਅਦ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਦਾ ਬਿਆਨ ਆਉਣਾ, ਉਹ ਉਸ ਤੋਂ ਵੀ ਵੱਡਾ ਜ਼ਿਆਦਾ ਮੰਦਭਾਗਾ, ਕਿਉਂਕਿ ਤੁਸੀਂ ਲੋਕਾਂ ਦੇ ਜ਼ਖਮਾਂ ਤੇ ਮਲ੍ਹਮ ਲਾਉਣੀ ਆ, ਤੁਸੀਂ ਜ਼ਖਮਾਂ ਤੇ ਲੂਣ ਨਹੀਂ ਭੋਰਨਾ। ਤੇ ਅਮਨ ਅਰੋੜਾ ਨੇ ਜਿਹੜੀ ਅੱਜ ਬਿਆਨ ਦਿੱਤਾ, ਉਹ ਲੂਣ ਭੋਰਨ ਦੇ ਬਰਾਬਰ ਆ, ਮਿਰਚਾਂ ਪਾਈਆਂ ਉਹਨੇ। ਅਜਿਹੇ ਮੰਤਰੀ ਨੂੰ ਅਜਿਹੀਆਂ ਗੱਲਾਂ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ, ਪਾਸਾ ਵੱਟਣਾ ਚਾਹੀਦਾ ਗਾ। ਤੁਸੀਂ ਦੁੱਖ ਵੰਡਾਉਣ ਗਏ ਸੀ ਕਿ ਜਾਂ ਦੁੱਖ ਵਧਾਉਣ ਗਏ ਸੀ? ਹੁਣ ਅਮਨ ਅਰੋੜਾ ਸਾਹਿਬ ਕਹਿੰਦੇ ਕਿ ਜੇ ਮਨਜ਼ੂਰ ਸ਼ੁਦਾ ਠੇਕੇ ਤੋਂ ਪੀਂਦੇ ਤੇ ਸਰਕਾਰ ਦਾ ਕਸੂਰ ਹੋਣਾ। ਤੇ ਅਮਨ ਅਰੋੜਾ ਸਾਹਿਬ ਨੂੰ ਇਹ ਕਸੂਰ ਨਹੀਂ ਦਿਖਦਾ ਕਿ ਤੁਹਾਡੀ ਸਰਕਾਰ 24 ਮਹੀਨਿਆਂ ਦੀ ਸਰਕਾਰ ਹੋ ਗਈ ਤੇ ਕਿਵੇਂ ਸ਼ਰਾਬ ਨਕਲੀ ਵਿਕ ਰਹੀ ਹੈ? ਇਹ ਤੇਰਾ ਨਹੀਂ ਕਸੂਰ, ਤੇਰੇ ਹਲਕੇ ਦਾ ਨਹੀਂ ਕਸੂਰ, ਤੇਰੇ ਅਫਸਰਾਂ ਦਾ ਨਹੀਂ ਕਸੂਰ। ਜੇ ਤੇਰੇ ਅਫਸਰਾਂ ਦਾ ਕਸੂਰ ਹੈ ਤੇ ਤੁਸੀਂ ਬਰਾਬਰ ਦੇ ਦੋਸ਼ੀ ਹੋ, ਕਿਉਂਕਿ ਤੁਹਾਨੂੰ ਪਤਾ ਨਹੀਂ ਤੁਹਾਡੇ ਹਲਕੇ 'ਚ ਕੀ ਹੋ ਰਿਹਾ ਨਾ। ਪਹਿਲਾਂ ਤਾਂ ਦਿੜਬੇ ਪਿੰਡ ਦਾ ਰੌਲਾ ਸੀ ਨਾ, ਹੁਣ ਤੇ ਸੁਨਾਮ ਦਾ ਵੀ ਰੌਲਾ ਹੋ ਗਿਆ, 20 ਮੌਤਾਂ ਹੋ ਗਈਆਂ ਨਾ। ਸ਼ੁਕਰ ਕਰੋ ਕਿ ਮੌਤਾਂ ਦਾ ਛੇਤੀ ਪਤਾ ਲੱਗ ਗਿਆ। ਜੇ ਚੋਣਾਂ ਦਾ ਟਾਈਮ ਆ ਤੇ ਜਿਹੜੀ ਇਹ ਸ਼ਰਾਬ ਸੀ ਵੱਡੀ ਗਿਣਤੀ 'ਚ ਕੱਢੀ ਜਾਣੀ। ਸੋ ਜੇ ਤੁਸੀਂ ਮੰਨ ਕੇ ਚੱਲੋ ਸੰਗਰੂਰ, ਬਰਨਾਲਾ, ਮਾਨਸਾ, ਬਠਿੰਡਾ, ਪਟਿਆਲਾ ਤੇ ਮਲੇਰਕੋਟਲਾ, ਅਗਰ 5 ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇਹੋ ਦਾਰੂ ਵਿਕ ਜਾਂਦੀ ਤੇ ਘਰਾਂ ਦੇ ਘਰ ਤਬਾਹ ਹੋ ਜਾਣੇ ਸੀ। ਪਰ ਜੇ ਇਹੋ ਹੀ ਪੂਰੇ 5-6 ਜ਼ਿਲ੍ਹਿਆਂ 'ਚ ਵੰਡੀ ਜਾਂਦੀ ਤੇ ਘੱਟੋ ਘੱਟ 700-800, ਜਿਸ ਐਵਰੇਜ ਦੇ ਨਾਲ ਮੌਤ ਹੋ ਰਹੀਆਂ, 700-800 ਬੰਦੇ, 700-800 ਘਰ ਬਰਬਾਦ ਹੋ ਜਾਣੇ। ਤੇ ਫਿਰ ਕੀ ਅਮਨ ਅਰੋੜਾ ਜ਼ਿੰਮੇਵਾਰ ਨਹੀਂ? ਮਤਲਬ ਤੁਸੀਂ ਇਹ ਕਹਿ ਕੇ ਜ਼ਿੰਮੇਵਾਰੀ ਤੋਂ ਭੱਜ ਰਹੇ ਹੋ, ਇਹ ਕਹਿ ਕੇ ਖਹਿੜਾ ਛਡਾ ਰਹੇ ਹੋ। ਮੈਨੂੰ ਲੱਗਦਾ ਅਜਿਹੇ ਬਿਆਨ ਜਿਹੜੇ ਨੇ ਉਹ ਸਰਕਾਰਾਂ ਵਾਸਤੇ ਸ਼ਰਮਨਾਕ ਬਣ ਜਾਂਦੇ ਨੇ। ਇੱਕ ਪਾਸੇ ਤੁਸੀਂ ਮਲ੍ਹਮ ਲਾਉਣ ਦਾ ਯਤਨ ਕਰ ਰਹੇ ਹੋ ਕਿ ਜਿਹੜੀਆਂ ਸ਼ਰਤਾਂ ਮੰਨ ਲਈਆਂ ਪੀੜਤ ਪਰਿਵਾਰਾਂ ਦੀਆਂ ਕਿ ਉਹਨਾਂ ਨੂੰ ਮੁਆਵਜ਼ਾ ਮਿਲੂਗਾ, ਚੋਣ ਕਮਿਸ਼ਨ ਨੂੰ ਚਿੱਠੀ ਲਿਖ ਦਿੱਤੀ ਆ, ਤੁਸੀਂ 5 ਅਫਸਰ ਸਸਪੈਂਡ ਕਰਤੇ ਆ, ਉਹ ਕਿਉਂਕਿ ਸਾਰੇ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਤੁਸੀਂ ਨਾਲ ਐਸਸੀ ਐਸਟੀ ਐਕਟ ਦੇ ਨਾਲ ਨਾਲ ਤੁਸੀਂ 61A ਵੀ ਲਾ ਦਿੱਤੀ ਹੈਗੀ ਆ। ਪਰ ਆਹ ਜਿਹੜੀ ਸਟੇਟਮੈਂਟ ਆ, ਮੈਨੂੰ ਲੱਗਦਾ ਇਸ ਮਸਲੇ ਦੇ ਵਿੱਚ ਇਹਨਾਂ ਨੂੰ, ਅਮਨ ਅਰੋੜਾ ਉਹਨਾਂ ਨੂੰ ਇੱਕ ਤੇ ਆਪਣੇ ਬਿਆਨ ਤੇ ਮੁੜ ਤੋਂ ਸਪਸ਼ਟੀਕਰਨ ਦੇਣਾ ਚਾਹੀਦਾ ਉਲਟ, ਔਰ ਦੂਜਾ ਮਾਫੀ ਮੰਗਣੀ ਚਾਹੀਦੀ ਆ।
ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਪੰਜਾਬ ਦੇ ਅਹਿਮ ਮੁੱਦਿਆਂ ਤੇ, ਕੁਝ ਸਿਆਸਤ ਨਾਲ ਜੁੜੇ ਨੇ ਤੇ ਕੁਝ ਮੁੱਦਿਆਂ ਤੇ ਸਿਆਸਤ ਹੋ ਰਹੀ ਹੈ। ਸਭ ਤੋਂ ਅਹਿਮ ਗੱਲ, ਜਿੱਥੇ 20 ਜਾਨਾਂ ਹੁਣ ਤੱਕ ਚਲੀਆਂ ਗਈਆਂ ਨੇ, ਕਈ ਹਾਲੇ ਨਾਜ਼ੁਕ ਹਾਲਤ ਦੇ ਵਿੱਚ ਜੇਰੇ ਇਲਾਜ ਨੇ ਔਰ ਉਹਨਾਂ ਦਾ ਕੀ ਬਣੇਗਾ। ਪਰ ਮੰਤਰੀ ਅਮਨ ਅਰੋੜਾ ਚਾਹੇ ਦੇਰੀ ਨਾਲ ਪਹੁੰਚੇ, ਪਰ ਉੱਥੇ ਵੀ ਉਹਨਾਂ ਨੇ ਹਾਸੋਹੀਣਾ ਬਿਆਨ ਦੇ ਦਿੱਤਾ। ਇਹ ਕਹਿ ਦਿੱਤਾ ਕਿ ਜੇਕਰ ਸਰਕਾਰ ਦੇ ਠੇਕੇ ਤੋਂ ਸ਼ਰਾਬ ਖਰੀਦ ਕੇ ਪੀਤੀ ਹੁੰਦੀ, ਉਸ ਦੇ ਨਾਲ ਕੋਈ ਜਾਨ ਜਾਂਦੀ ਤਾਂ ਸਰਕਾਰ ਜ਼ਿੰਮੇਵਾਰ ਸੀ, ਪਰ ਹੁਣ ਕੋਈ ਐਵੇਂ ਹੀ ਬਣਾ ਰਿਹਾ ਹੋਵੇ ਤੇ ਉੱਥੋਂ ਕੋਈ ਪੀ ਕੇ ਮਰ ਜਾਵੇ ਤੇ ਉਸ ਦੇ ਲਈ ਸਰਕਾਰ ਜ਼ਿੰਮੇਵਾਰ ਨਹੀਂ ਹੈ।
ਇਸ ਹਾਸੋਹੀਣੇ ਬਿਆਨ ਦੇ ਮਾਇਨੇ ਕੀ ਕੱਢੇ ਜਾ ਰਹੇ ਨੇ, ਕਿਉਂ ਦਿੱਤਾ ਇਹ ਬਿਆਨ, ਇਸ ਦੇ ਉੱਤੇ ਗੱਲ ਕਰਾਂਗੇ। ਤੇ ਨਾਲ ਇਸ ਦੇ ਬਾਰੇ ਜੋ ਕੁਝ ਅੱਜ ਸਹਿਮਤੀ ਬਣੀ ਆ ਪਰਿਵਾਰਾਂ ਦੀ, ਸੰਸਕਾਰ ਵੀ ਹੋਏ ਨੇ, ਇਸ ਮਾਮਲੇ ਦੇ ਉੱਤੇ ਗੱਲ ਕਰਾਂਗੇ। ਦੂਜੇ ਨੰਬਰ ਦੇ ਉੱਤੇ shiromani akali dal ਨੇ ਆਪਣੀ ਕੋਰ ਕਮੇਟੀ ਜਿਹੜੇ ਫੈਸਲੇ ਲਏ ਜਾਂ ਭਾਜਪਾ ਦੇ ਨਾਲੋਂ ਕਿਉਂ ਕਿਹਾ ਕਿ ਵੱਖਰੇ ਤੌਰ ਦੇ ਉੱਤੇ ਚੋਣ ਲੜਨੀ, ਹਾਲਾਂਕਿ ਦੋਨਾਂ ਪਾਸਿਓਂ ਤੋਂ ਕੋਸ਼ਿਸ਼ਾਂ ਹੋ ਰਹੀਆਂ ਸੀ ਕਿ ਸਮਝੌਤਾ ਹੋ ਜਾਵੇ, ਪਰ ਹੁਣ ਨਹੀਂ ਹੋਵੇਗਾ ਤੇ ਹੁਣ shiromani akali dal ਦੀ ਅਗਲੀ ਸਿਆਸਤ ਕੀ ਰਹਿਣ ਵਾਲੀ ਹੈ, ਇਸ ਤੇ ਗੱਲ ਹੋਵੇਗੀ। ਤੀਜਾ ਮਸਲਾ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨਾਲ ਜੁੜਿਆ। ਇਸ ਦੇ ਉੱਤੇ ਦੋ ਧੜੇ ਬਣੇ ਨੇ, ਇੱਕ ਇਹ ਕਹਿ ਰਿਹਾ ਕਿ ਧੱਕਾ ਹੈ, ਵਧੀਕੀ ਹੈ, ਡੈਮੋਕ੍ਰੇਸੀ ਦਾ ਕਤਲ ਹੈ। ਦੂਜੇ ਕਹਿੰਦੇ ਕਿ ਜਿਨ੍ਹਾਂ ਨੇ ਫਿਰ ਕੁਝ ਕੀਤਾ ਗੜਬੜ, ਜੇ ਉਹ ਸੱਚੇ ਨੇ ਤੇ ਆਪਣੇ ਆਪ ਅਦਾਲਤ ਫੈਸਲਾ ਕਰ ਦੇਵੇਗੀ, ਡਰਨ ਦੀ ਲੋੜ ਨਹੀਂ ਹੈ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਅਸੀਂ ਆ ਬਹੁ ਚਰਚਿਤ ਮਾਮਲਾ ਜਿਹੜਾ ਚੱਲ ਰਿਹਾ ਹੈ, ਕੀਮਤੀ ਜਾਨਾਂ ਗਈਆਂ, ਉਸ ਦੀ ਵਜ੍ਹਾ ਚਾਹੇ ਜ਼ਹਿਰੀਲੀ ਸ਼ਰਾਬ ਸੀ, ਪਰ ਸਾਰਾ ਸਿਸਟਮ ਪ੍ਰਬੰਧ ਜਿੱਥੇ ਉਹ ਠੀਕ ਹੋਣਾ ਚਾਹੀਦਾ ਉੱਥੇ ਹੁਣ ਸਰਕਾਰ ਦੀ ਤੇ ਪਰਿਵਾਰਾਂ ਦੀ ਸਹਿਮਤੀ ਵੀ ਬਣੀ, ਜੋ ਜੋ 5 4 5 ਸ਼ਰਤਾਂ ਸੀ ਉਸ ਦੇ ਬਾਰੇ, ਔਰ ਜੋ ਅਮਨ ਅਰੋੜਾ ਨੇ ਬਿਆਨ ਦਿੱਤਾ ਉਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੁੱਖ ਇੱਕ ਤੇ ਬਹੁਤ ਸਾਰੇ ਘਰ ਉਜੜ ਗਏ ਨੇ, ਉਹ ਮੰਦਭਾਗਾ, ਔਰ ਉਸ ਤੋਂ ਬਾਅਦ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਦਾ ਬਿਆਨ ਆਉਣਾ ਉਹ ਉਸ ਤੋਂ ਵੀ ਵੱਡਾ ਜ਼ਿਆਦਾ ਮੰਦਭਾਗਾ, ਕਿਉਂਕਿ ਤੁਸੀਂ ਲੋਕਾਂ ਦੇ ਜ਼ਖਮਾਂ ਤੇ ਮਲ੍ਹਮ ਲਾਉਣੀ ਆ, ਤੁਸੀਂ ਜ਼ਖਮਾਂ ਤੇ ਲੂਣ ਨਹੀਂ ਭੋਰਨਾ। ਤੇ ਅਮਨ ਅਰੋੜਾ ਨੇ ਜਿਹੜੀ ਅੱਜ ਬਿਆਨ ਦਿੱਤਾ ਉਹ ਲੂਣ ਭੋਰਨ ਦੇ ਬਰਾਬਰ ਆ, ਮਿਰਚਾਂ ਪਾਈਆਂ ਉਹਨੇ ਵੀ ਜ਼ਖਮਾਂ ਦੇ ਵਿੱਚ ਇਹਨੇ ਲੂਣ ਪਾਇਆ ਹੈਗਾ। ਹਾਲਾਂਕਿ ਅਜਿਹੇ ਮੰਤਰੀ ਨੂੰ ਅਜਿਹੀਆਂ ਗੱਲਾਂ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ, ਪਾਸਾ ਵੱਟਣਾ ਚਾਹੀਦਾ ਗਾ। ਤੁਸੀਂ ਦੁੱਖ ਵੰਡਾਉਣ ਗਏ ਸੀ ਕਿ ਜਾਂ ਦੁੱਖ ਵਧਾਉਣ ਗਏ ਸੀ? ਸਭ ਤੋਂ ਵੱਡੀ ਗੱਲ ਹੈ ਕਿ ਇਹ ਸਰਕਾਰਾਂ ਦੀ ਗਲਤੀ ਆ। ਹੁਣ ਅਮਨ ਅਰੋੜਾ ਸਾਹਿਬ ਕਹਿੰਦੇ ਕਿ ਜੇ ਮਨਜ਼ੂਰ ਸ਼ੁਦਾ ਠੇਕੇ ਤੋਂ ਪੀਂਦੇ ਤੇ ਸਰਕਾਰ ਦਾ ਕਸੂਰ ਹੋਣਾ, ਤੇ ਅਮਨ ਅਰੋੜਾ ਸਾਹਿਬ ਨੂੰ ਇਹ ਕਸੂਰ ਨਹੀਂ ਦਿਖਦਾ ਕਿ ਤੁਹਾਡੀ ਸਰਕਾਰ ਆ, 24 ਮਹੀਨਿਆਂ ਦੀ ਸਰਕਾਰ ਹੋ ਗਈ ਤੇ ਕਿਵੇਂ ਸ਼ਰਾਬ ਨਕਲੀ ਵਿਕ ਰਹੀ ਹੈ? ਇਹ ਤੇਰਾ ਨਹੀਂ ਕਸੂਰ, ਤੇਰੇ ਹਲਕੇ ਦਾ ਨਹੀਂ ਕਸੂਰ, ਤੇਰੇ ਅਫਸਰਾਂ ਦਾ ਨਹੀਂ ਕਸੂਰ। ਜੇ ਤੇਰੇ ਅਫਸਰਾਂ ਦਾ ਕਸੂਰ ਹੈ ਤਾਂ ਤੁਸੀਂ ਬਰਾਬਰ ਦੇ ਦੋਸ਼ੀ ਹੋ, ਕਿਉਂਕਿ ਤੁਹਾਨੂੰ ਪਤਾ ਨਹੀਂ ਤੁਹਾਡੇ ਹਲਕੇ 'ਚ ਕੀ ਹੋ ਰਿਹਾ ਨਾ। ਪਹਿਲਾਂ ਤਾਂ ਦਿੜਬੇ ਪਿੰਡ ਦਾ ਰੌਲਾ ਸੀ ਨਾ, ਹੁਣ ਤੇ ਸੁਨਾਮ ਦਾ ਵੀ ਰੌਲਾ ਹੋ ਗਿਆ। ਇਹ ਤੇ ਤੁਸੀਂ ਸੰਦੀਪ ਕਹਿਣਾ ਨਹੀਂ ਚਾਹੀਦਾ ਹੈਗਾ ਕਿ ਅੱਜ 20 ਮੌਤਾਂ ਹੋ ਗਈਆਂ ਨਾ, ਸ਼ੁਕਰ ਕਰੋ ਕਿ ਮੌਤਾਂ ਦਾ ਛੇਤੀ ਪਤਾ ਲੱਗ ਗਿਆ। ਜੇ ਚੋਣਾਂ ਦਾ ਟਾਈਮ ਆ ਤੇ ਜਿਹੜੀ ਇਹ ਸ਼ਰਾਬ ਸੀ ਵੱਡੀ ਗਿਣਤੀ 'ਚ ਕੱਢੀ ਜਾਣੀ। ਸੋ ਜੇ ਤੁਸੀਂ ਮੰਨ ਕੇ ਚੱਲੋ ਸੰਗਰੂਰ, ਬਰਨਾਲਾ, ਮਾਨਸਾ, ਬਠਿੰਡਾ, ਪਟਿਆਲਾ ਤੇ ਮਲੇਰਕੋਟਲਾ, ਅਗਰ 5 ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇਹੋ ਦਾਰੂ ਵਿਕ ਜਾਂਦੀ ਤੇ ਘਰਾਂ ਦੇ ਘਰ ਤਬਾਹ ਹੋ ਜਾਣੇ ਸੀ। ਇਹ ਤੇ ਆ ਜਿਹੜੇ 20 ਇਸ ਦੁਨੀਆ ਨੂੰ ਛੱਡ ਗਏ, ਆਪਾਂ ਇਹਦੇ ਨਾਲ ਸਬਰ ਕਰ ਲੈਂਦੇ ਆ, ਪਰ ਸਬਰ ਕਰਨਾ ਵੀ ਨਹੀਂ ਚਾਹੀਦਾ ਕਿਉਂਕਿ ਲੋਕਾਂ ਦੀ ਰੋਜੀ ਰੋਟੀ ਦੇ ਇੱਕੋ ਇੱਕ ਹੱਥ ਸੀ, ਉਹ ਵੀ ਚਲਾ ਗਿਆ। ਪਰ ਜੇ ਇਹੋ ਹੀ ਪੂਰੇ 5-6 ਜ਼ਿਲ੍ਹਿਆਂ 'ਚ ਵੰਡੀ ਜਾਂਦੀ ਤੇ ਘੱਟੋ ਘੱਟ 700-800, ਜਿਸ ਐਵਰੇਜ ਦੇ ਨਾਲ ਮੌਤ ਹੋ ਰਹੀਆਂ, 700-800 ਬੰਦੇ, 700-800 ਘਰ ਬਰਬਾਦ ਹੋ ਜਾਣੇ, ਤੇ ਫਿਰ ਕੀ ਅਮਨ ਅਰੋੜਾ ਜ਼ਿੰਮੇਵਾਰ ਨਹੀਂ? ਮਤਲਬ ਤੁਸੀਂ ਇਹ ਕਹਿ ਕੇ ਜ਼ਿੰਮੇਵਾਰੀ ਤੋਂ ਭੱਜ ਰਹੇ ਹੋ, ਇਹ ਕਹਿ ਕੇ ਖਹਿੜਾ ਛਡਾ ਰਹੇ ਹੋ। ਮੈਨੂੰ ਲੱਗਦਾ ਅਜਿਹੇ ਬਿਆਨ ਜਿਹੜੇ ਨੇ ਉਹ ਸਰਕਾਰਾਂ ਵਾਸਤੇ ਸ਼ਰਮਨਾਕ ਬਣ ਜਾਂਦੇ ਨੇ। ਇੱਕ ਪਾਸੇ ਤੁਸੀਂ ਮਲ੍ਹਮ ਲਾਉਣ ਦਾ ਯਤਨ ਕਰ ਰਹੇ ਹੋ ਕਿ ਜਿਹੜੀਆਂ ਸ਼ਰਤਾਂ ਮੰਨ ਲਈਆਂ ਪੀੜਤ ਪਰਿਵਾਰਾਂ ਦੀਆਂ, ਕਿ ਉਹਨਾਂ ਨੂੰ ਮੁਆਵਜ਼ਾ ਮਿਲੂਗਾ। ਚੋਣ ਕਮਿਸ਼ਨ ਨੂੰ ਚਿੱਠੀ ਲਿਖ ਦਿੱਤੀ ਆ, ਤੁਸੀਂ 5 ਅਫਸਰ ਸਸਪੈਂਡ ਕਰਤੇ ਆ, ਉਹ ਕਿਉਂਕਿ ਸਾਰੇ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਤੁਸੀਂ ਨਾਲ ਐਸਸੀ ਐਸਟੀ ਐਕਟ ਦੇ ਨਾਲ ਨਾਲ ਤੁਸੀਂ 61A ਵੀ ਲਾ ਦਿੱਤੀ ਹੈਗੀ ਆ, ਉਹ ਇੱਕ। ਤੇ ਦੂਜੇ ਪਾਸੇ ਇੱਕ ਮੌਕੇ ਤੁਹਾਡੀ ਅਜਿਹੀ ਸਟੇਟਮੈਂਟ ਆ ਰਹੀ ਹੈ, ਤੁਸੀਂ ਦੋ ਕਮੇਟੀਆਂ ਬਣਾਤੀਆਂ, ਇੱਕ ਡੀਸੀ ਦੀ ਕਮੇਟੀ ਬਣ ਗਈ, ਇੱਕ ਗੌਰਵ ਜਾਦਵ ਨੇ ਬਣਾਤੀ, ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਦੀ ਅਗਵਾਈ 'ਚ 5 ਮੈਂਬਰੀ ਕਮੇਟੀ ਬਣਾ ਦਿੱਤੀ ਆ। ਹੁਣ ਕਮੇਟੀਆਂ ਦਾ ਤਾਂ ਕੰਮ ਹੌਲੀ ਹੌਲੀ ਰਿਜ਼ਲਟ ਦੇਣਗੇ ਕਮੇਟੀ ਨਾ, ਪਰ ਆਹ ਜਿਹੜੀ ਸਟੇਟਮੈਂਟ ਆ ਮੈਨੂੰ ਲੱਗਦਾ ਇਸ ਮਸਲੇ ਦੇ ਵਿੱਚ ਇਹਨਾਂ ਨੂੰ ਅਮਨ ਅਰੋੜਾ ਉਹਨਾਂ ਨੂੰ ਇੱਕ ਤੇ ਆਪਣੇ ਬਿਆਨ ਤੇ ਮੁੜ ਤੋਂ ਸਪਸ਼ਟੀਕਰਨ ਦੇਣਾ ਚਾਹੀਦਾ ਉਲਟ, ਔਰ ਦੂਜਾ ਮਾਫੀ ਮੰਗਣੀ ਚਾਹੀਦੀ ਆ। ਹੋ ਸਕਦਾ ਕਿ ਉਹ ਕਹਿਣਾ ਕੁਝ ਹੋਰ ਚਾਹੁੰਦੇ ਹੋਣ, ਪਰ ਕਹਿ ਅਜਿਹਾ ਦਿੱਤਾ ਗਿਆ। ਤੇ ਇਸ ਕਰਕੇ ਸਿਆਣੇ ਕਹਿੰਦੇ ਨੇ ਕਿ ਪਹਿਲਾਂ ਬੋਲਣ ਤੋਂ ਪਹਿਲਾਂ ਤੋਲਣਾ ਚਾਹੀਦਾ। ਹੁਣ aam aadmi party ਵਾਲੇ ਕੀ ਕਹਿੰਦੇ ਨੇ, ਪਹਿਲਾਂ ਇਹ ਬੋਲਦੇ ਨੇ, ਬਾਅਦ ਚ ਤੋਲਦੇ ਨੇ। ਹੁਣ ਬਿਪਤਾ ਵਾਲਾ ਔਰ ਸਿਰ ਤੇ ਚੋਣਾਂ, ਔਰ ਤੁਹਾਨੂੰ ਕੋਈ ਡਰ ਨਹੀਂ, ਇੰਨੀਆਂ ਮੌਤਾਂ ਹੋ ਚੁੱਕੀਆਂ ਹੈਗੀਆਂ ਨੇ। ਤੁਸੀਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਉਹਦੀ ਗ੍ਰਿਫਤਾਰੀ ਲੈ ਕੇ ਕੱਲ੍ਹ ਤੁਸੀਂ ਲਾਠੀਚਾਰਜ ਵੀ ਕਰਵਾ ਲਏ ਚੰਡੀਗੜ੍ਹ, ਹਰਿਆਣੇ 'ਚ, ਦਿੱਲੀ 'ਚ, ਪੰਜਾਬ 'ਚ, ਹੈ ਨਾ? ਤੁਹਾਡੇ ਇਕੱਲੇ ਇਕੱਲੇ ਮੰਤਰੀ ਜਾ ਕੇ ਫੋਟੋਆਂ ਵੀ ਬਣਾ ਆਏ ਨੇ, ਪਰ 20 ਘਰਾਂ ਦੇ ਵਿੱਚ ਹੁਣ ਤੁਹਾਡੇ ਮੰਤਰੀਆਂ ਨੂੰ ਡਰ ਲੱਗ ਰਿਹਾ। ਤੇ ਜੇ ਤੁਸੀਂ ਭੁੱਲ ਭੁਲੇਖੇ ਚਲੇ ਗਏ ਹੌਸਲਾ ਕਰਕੇ, ਤੇ ਉਲਟਾ ਜਿਹੜੀ ਤੁਹਾਡੀ ਇਹ ਸਟੇਟਮੈਂਟ ਆ, ਮੈਨੂੰ ਲੱਗਦਾ ਇਸ ਸਟੇਟਮੈਂਟ ਦੇ ਨਾਲ bhagwant mann ਸਾਹਿਬ ਵੀ ਤਾਲੁਕ ਨਹੀਂ ਰੱਖਦੇ ਨੇ, ਉਹ ਵੀ ਸੋਚਦੇ ਨੇ ਕਿ ਇਹਨੇ ਸਟੇਟਮੈਂਟ ਦੇਣ ਦੀ ਕੀ ਲੋੜ ਹੈ ਜੀ।
ਜਿੱਥੇ ਸਟੇਟਮੈਂਟ ਦਿੱਤੀ ਗਈ ਉੱਥੇ ਵੀ ਭੋਲੇ ਲੋਕ ਖੜੇ ਸੀ, ਜੇ ਕਿਤੇ ਹੁੰਦੇ ਥੋੜੇ ਤੇਜ਼ ਤਰਾਰ ਅੱਗੋਂ ਜਵਾਬ ਦੇਣ ਵਾਲੇ ਤੇ ਹੋ ਸਕਦਾ ਅੱਜ ਮੰਤਰੀ ਅਮਨ ਅਰੋੜਾ ਨੂੰ ਆਪਣੇ ਹਲਕੇ 'ਚ ਭੱਜ ਕੇ ਬਾਹਰ ਆਉਣਾ ਪੈਂਦਾ।
ਨਹੀਂ ਹੋ ਸਕਦਾ, ਹਜੇ ਤਾਂ ਟਾਈਮ ਹੈ ਲੋਕੇ ਜਦੋਂ, ਕਿਉਂਕਿ ਹੁਣ ਵਾਇਰਲ ਹੋ ਗਿਆ, ਉਹ ਲੋਕ ਸੋਸ਼ਲ ਮੀਡੀਆ ਭਰਿਆ ਪਿਆ ਅਮਨ ਅਰੋੜਾ ਦੇ। ਹਾਲਾਂਕਿ ਸਰਕਾਰ ਦੇ ਵਿੱਚ ਸਿਆਣੇ ਮੰਤਰੀਆਂ ਚੋਂ ਇੱਕ ਅਮਨ ਅਰੋੜਾ ਸਾਹਿਬ ਗਿਣੇ ਜਾਂਦੇ ਨੇ, ਕਿਉਂਕਿ ਜਿਹੜੇ ਸਿਆਸਤ ਨੂੰ ਚੰਗੀ ਤਰ੍ਹਾਂ ਸਮਝਦੇ ਨੇ, ਪਰਿਵਾਰਕ ਬਲੱਡ ਚੋਂ ਮਿਲੀ ਆ, ਵਿਰਾਸਤ ਚੋਂ ਮਿਲੀ ਆ, ਕਿਉਂਕਿ ਇਹਨਾਂ ਦੇ ਪਿਤਾ ਵੀ ਚੇਅਰਮੈਨ ਵੀ ਔਰ ਐਮਐਲਏ ਵੀ ਰਹਿ ਚੁੱਕੇ ਨੇ ਔਰ ਸਮਝਦਾਰ ਵੀ ਨੇ। ਪਰ ਅਜਿਹੀ ਜਿਹੜੀ ਦਿੱਤਾ ਬਿਆਨ, ਹੋ ਸਕਦਾ ਕਿ ਉਹਨਾਂ ਦੀ ਕਹਿਣ ਦਾ ਮਤਲਬ ਹੋਰ ਨਿਕਲਿਆ, ਮਤਲਬ ਜੋ ਕਿਹਾ ਜੋ ਦਿਲ ਦੇ ਵਿੱਚੋਂ ਬਾਹਰ ਆ ਗਿਆ। ਪਰ ਘੱਟੋ ਘੱਟ ਇੱਕ ਸਿਆਣੇ ਮੰਤਰੀ ਨੂੰ ਤਜਰਬਾ ਵੀ ਹੈ, ਤੁਸੀਂ ਲੰਮੇ ਚੰਮੇ ਸਮੇਂ ਤੋਂ ਸਿਆਸਤ ਕਰ ਰਹੇ ਨੇ, ਔਰ ਜੇ ਤੁਹਾਨੂੰ ਹੁਣ ਪਤਾ ਵੀ ਲੱਗ ਗਿਆ ਕਿ ਤੁਹਾਡੇ ਮੂੰਹੋਂ ਇਹੋ ਜਿਹੇ ਸ਼ਬਦ ਨਿਕਲ ਗਏ ਨੇ ਤੇ ਮਾਫੀ ਮੰਗ ਲੈਣੀ ਚਾਹੀਦੀ ਹੈ। ਸਿਆਣੇ ਤੇ ਕਹਿੰਦੇ ਨੇ ਕਿ ਉਹ ਕਹਿੰਦੇ ਨੇ ਕਿ ਤੂੰ ਮੈਨੂੰ ਮੂੰਹੋਂ ਕੱਢ ਤੇ ਮੈਂ ਤੈਨੂੰ ਪਿੰਡੋਂ ਕਢਾਉਂਦੀ ਆ। ਤੇ ਅਮਨ ਅਰੋੜਾ ਹੋਣਾਂ ਦਾ ਉਹ ਹਿਸਾਬ ਹੋ ਗਿਆ ਕਿ ਤੁਹਾਡੀ ਜਿਹੜੀ ਸਟੇਟਮੈਂਟ ਆ ਇਹ ਬਹੁਤ ਹੀ ਮੰਦਭਾਗੀ ਆ। ਇੱਕ ਤੇ ਤੁਹਾਡੇ ਕਰਕੇ, ਤੁਹਾਡੀ ਪੁਲਿਸ ਕਰਕੇ, ਤੁਹਾਡੇ ਐਕਸਾਈਜ਼ ਮਹਿਕਮੇ ਕਰਕੇ, ਜ਼ਿੰਮੇਵਾਰੀ ਉਹਨਾਂ ਦੀ ਆ ਤੇ ਤੁਹਾਡੀ ਸਰਕਾਰ ਦੀ, ਤੁਹਾਡੇ ਕਰਕੇ 20 ਘਰ ਉਜੜ ਗਏ ਨੇ। ਉਲਟਾ ਹੁਣ ਤੁਸੀਂ ਤੁਹਾਡੀ ਸਰਕਾਰ ਹੋਰ ਤਰ੍ਹਾਂ ਦੀਆਂ ਕਹਾਣੀਆਂ ਕੱਢੇ, ਕਮੇਟੀ ਤੇ ਕਮੇਟੀ ਬਣਾ ਰਹੀ। ਹੁਣ ਸਵਾਲ ਹੈ ਦੋ ਕਮੇਟੀਆਂ ਬਣਾਉਣ ਦੀ ਕੀ ਲੋੜ? ਐਸਆਈਟੀ ਪੁਲਿਸ ਵਾਲੀ ਵੀ ਬਣਾ ਦਿੱਤੀ ਹੈਗੀ ਆ ਤੇ ਦੂਜੀ ਵੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਕਰੋ ਜਿੰਨਾ ਪਾਤੜਾਂ ਦਾ ਐਸਐਚਓ, ਦਿੜਬੇ ਦਾ ਐਸਐਚਓ, ਸੁਨਾਮ ਦਾ ਐਸਐਚਓ, ਤੁਸੀਂ ਕੀ ਕਰਦੇ ਗਏ? ਐਸਐਚਓ ਲੈਵਲ ਦੇ ਅਧਿਕਾਰੀ ਸਸਪੈਂਡ ਕਰ ਦਿੰਦੇ। ਉੱਪਰਲੇ ਕੀ ਗੱਲ, ਉੱਪਰਲਿਆਂ ਨੂੰ ਨਹੀਂ ਸਸਪੈਂਡ ਕਰਨਾ ਬਣਦਾ?
SHO ਜ਼ਿੰਮੇਵਾਰ? ਕੀ ਪਤਾ SHO ਨੇ ਕਾਰਵਾਈ ਕਰਨੀ ਚਾਹੁੰਦੇ, ਉਹਨੂੰ ਰੋਕਿਆ ਕਿਹਨੇ? ਉਹਦੇ ਉੱਪਰ DSP ਹੁੰਦਾ, SP ਹੁੰਦਾ, SSP ਹੁੰਦੇ ਨੇ, ਉਹਨਾਂ ਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਹੁਣ SIT ਜਦੋਂ ਬਣਾਈ ਜਾਂਦੀ, ਉਹਦਾ ਮਤਲਬ ਮਿੱਟੀ ਪਾ ਦਿੱਤੀ ਜਾਂਦੀ ਹੈਗੀ ਆ। ਕਿਉਂ ਇਹ ਉਸ ਇਲਾਕੇ ਦੇ MLA ਨੂੰ ਪਤਾ? ਇੱਥੇ ਅਮਨ ਅਰੋੜਾ ਸਾਹਿਬ MLA ਨੇ, ਉੱਥੇ ਹਰਪਾਲ ਸਿੰਘ ਚੀਮਾ ਸਾਹਿਬ, ਔਰ ਦੋਨੇ ਸਟੇਟ ਦੇ ਕੈਬਨਿਟ, ਸਟੇਟ ਦੇ ਪਾਰਟ ਨੇ, ਕੈਬਨਿਟ ਮਿਨਿਸਟਰ ਨੇ। ਤੁਹਾਨੂੰ ਪਤਾ ਨਹੀਂ, ਤੁਸੀਂ ਕਿਉਂ ਨਹੀਂ ਕਹਿੰਦੇ ਕਿ ਸਾਡਾ ਕਸੂਰ ਹੈ? ਅਗਰ ਕਿਸੇ MLA ਦੇ ਹਲਕੇ ਦੇ ਵਿੱਚ ਨਕਲੀ ਸ਼ਰਾਬ ਵਿਕ ਰਹੀ ਆ, ਉੱਥੇ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਤੋਂ ਇਲਾਵਾ ਉਹ ਇਲਾਕੇ ਦਾ MLA ਵੀ ਬਰਾਬਰ ਦਾ ਦੋਸ਼ੀ ਹੁੰਦਾ। ਪੰਜਾਬ ਦੀ ਪ੍ਰੋਬਲਮ ਕੀ ਹੈਗੀ ਹੈ ਕਿ ਪੰਜਾਬ ਦੇ ਵਿੱਚ ਜਦੋਂ ਨਸ਼ੇ ਦਾ ਕਾਰੋਬਾਰ ਨਾ, ਉਸ ਨਸ਼ੇ ਦੇ ਕਾਰੋਬਾਰ ਦੇ ਵਿੱਚ ਪੋਲੀਟੀਸ਼ੀਅਨ, ਬਦਮਾਸ਼ ਲੋਕ ਤੇ ਪੁਲਿਸ, ਜਿਹੜਾ ਇਹਨਾਂ ਦਾ ਨਪਾਕ ਗੱਠਜੋੜ ਦਾ, ਉਹਨੇ ਪੰਜਾਬ ਨੂੰ ਬਰਬਾਦ ਕੀਤਾ। ਚਾਹੇ ਉਹ ਨਸ਼ਿਆਂ ਦੇ ਰੂਪ 'ਚ ਬਰਬਾਦ ਕੀਤਾ ਹੋਵੇ, ਚਾਹੇ ਚਿੱਟੇ ਦੇ ਰੂਪ 'ਚ ਬਰਬਾਦ ਕੀਤਾ ਹੋਵੇ, ਚਾਹੇ ਨਕਲੀ ਸ਼ਰਾਬ ਦੇ ਰੂਪ ਦੇ ਵਿੱਚ ਬਰਬਾਦ ਕੀਤਾ ਹੋਵੇ। ਤੇ ਹੁਣ ਇਹ ਜਿਹੜਾ ਸਰਕਾਰ ਇੱਕ ਪਾਸੇ ਤੇ ਕਹਿ ਰਹੀ ਅਸੀਂ ਕਰ ਰਹੇ ਨੇ, ਜਿਹੜੇ ਉਹ ਸੰਸਕਾਰ ਵੀ ਕਰ ਦਿੱਤਾ ਗਿਆ ਜਿਹੜੇ ਸ਼ਰਾਬ ਪੀ ਕੇ ਲੋਕ ਮਰੇ ਨੇ। ਹੁਣ ਸਵਾਲ ਹੈ ਕਿ ਸ਼ਰਾਬ ਦੇ ਤੇ ਇਹ ਵੀ ਲਿਖਿਆ ਹੁੰਦਾ, ਚਾਹੇ ਅਮਨ ਅਰੋੜਾ ਸਾਹਿਬ ਕਹਿੰਦੇ ਨੇ ਕਿ ਸਾਡੇ ਠੇਕੇ ਤੋਂ ਲਈ ਹੁੰਦੀ, ਉਹ ਤਾਂ ਜਿਹੜੇ ਠੇਕੇ ਤੇ ਸ਼ਰਾਬ ਲੈਂਦੇ ਆ, ਚਾਹੇ ਉਹ ਅੰਗਰੇਜ਼ੀ ਹੈ ਚਾਹੇ ਦੇਸੀ ਆ, ਉਹਦੇ 'ਚ ਵੀ ਲਿਖਿਆ ਹੁੰਦਾ ਕਿ ਸ਼ਰਾਬ ਪੀਣੀ ਸਿਹਤ ਵਾਸਤੇ ਹਾਨੀਕਾਰਕ ਹੈ, ਕਿਉਂਕਿ ਉਹਦੇ 'ਚ 70% ਅਲਕੋਹਲਿਕ ਹੁੰਦੀ ਆ। ਮਤਲਬ ਇਹ ਕੀ ਹੋਇਆ ਨਾ ਇਹ ਗੱਲ ਕਿ ਮੈਨੂੰ ਅਮਨ ਅਰੋੜਾ ਸਾਹਿਬ ਦੀ ਦਲੀਲ ਦਾ ਨਹੀਂ ਸਮਝ ਲੱਗੀ ਕਿ ਉਹ ਦਲੀਲ ਕੀ ਦੇਣਾ ਚਾਹੁੰਦੇ ਹੈਗੇ ਨੇ। ਦਾਰੂ ਤਾਂ ਵੈਸੇ ਮਾੜੀ ਆ, ਪਰ ਦਾਰੂ ਇਸ ਕਰਕੇ ਵਿਕਦੀ ਹੈਗੀ ਆ ਕਿਉਂਕਿ ਤੁਹਾਨੂੰ ਮਾਲੀਆ ਇੱਥੋਂ ਆਉਂਦਾ, ਤੁਹਾਨੂੰ 5.5-6 ਹਜ਼ਾਰ ਕਰੋੜ ਰੁਪਈਆ ਆਉਂਦਾ ਹੈਗਾ। ਤੇ ਤੁਹਾਡੇ ਤੇ arvind kejriwal ਸਾਹਿਬ ਜਿਹੜੇ ਹੁਣ ਜੇਲ੍ਹ ਦੇ ਵਿੱਚ ਹਿਸਾਬ ਕਿਤਾਬ ਲਾ ਰਹੇ ਹੋਣੇ ਕਿ ਮੈਂ ਕਦੋਂ ਬਾਹਰ ਆਉਣਾ ਹੈਗਾ, ਉਹ ਤਾਂ ਕਹਿੰਦੇ ਅਸੀਂ ਐਕਸਾਈਜ਼ ਚੋਂ 20,000 ਕਰੋੜ ਰੁਪਈਆ ਕੱਢਾਂਗੇ, ਉਹ ਤਾਂ ਨਿਕਲਿਆ ਨਹੀਂ ਹੈਗਾ ਨਾ। ਹੁਣ ਉਹ ਜਿਹੜੀ ਕੰਪਨੀ ਆ ਜਿਹੜੀ ਉਹ ਬਠਿੰਡੇ ਸੰਗਤ ਮੰਡੀ ਦੀ ਆ, ਹੁਣ ਸ਼ਰਾਬ ਉਹਦੀ ਆ ਜਾਂ ਜਿਹੜੇ ਉਹ ਕਹਿ ਰਹੇ ਕਿ ਜਿਹੜੇ ਬੰਦੇ ਨੇ ਬਣਾਈ ਆ ਉਹਨੇ ਐਮਾਜ਼ੋਨ ਤੋਂ ਇਥਲੋਨ ਲਿਆ, ਉਹ ਬੜਾ ਖਤਰਨਾਕ ਆ ਜੀ, ਹਨਾ। ਹੁਣ ਉਹ ਐਮਾਜ਼ੋਨ ਵਾਲੀ ਕੰਪਨੀ ਨੂੰ ਵੀ ਤੁਸੀਂ ਬਣਾਓ, ਉਹਦੇ 'ਚ ਪਾਰਟੀ ਬਣਾਓ ਨਾ, ਪੁਲਿਸ ਨੂੰ ਕੱਢੋ ਨੋਟਿਸ, ਕਿਵੇਂ ਡਿਲੀਵਰ ਹੋ ਗਿਆ ਨਾ। ਇਹ ਚੀਜ਼ਾਂ ਹੁਣ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਿਉਂ ਨਹੀਂ ਹਜੇ ਤੱਕ ਨੋਟਿਸ ਕੱਢਿਆ ਗਿਆ?
ਇੱਕ ਪਾਲਿਸੀ ਨੂੰ ਲੈ ਕੇ ਜਿਵੇਂ ਸ਼ਰਾਬ ਨੀਤੀ ਕਰਕੇ ਦਿੱਲੀ ਵਾਲੇ ਤੇ ਕਸੂਤੇ ਫਸ ਗਏ, ਹੁਣ ਇੱਧਰ ਭਾਜਪਾ ਪਾਰਟੀ ਦੇ ਪ੍ਰਧਾਨ ਨੇ ਜਿਹੜੇ ਸੁਨੀਲ ਜਾਖੜ, ਆਪਦੀ ਫੌਜ ਨਾਲ ਲੈ ਕੇ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਦੇ ਆਏ ਅੱਜ, ਕਹਿੰਦੇ ਇੱਧਰ ਨੂੰ ਵੀ ਜਾਂਚ ਕਰੋ, ਈਡੀ ਨੂੰ ਜਾਂਚ ਕਰਨੀ ਚਾਹੀਦੀ ਹੈ, ਪੰਜਾਬ 'ਚ ਵੀ ਬਹੁਤ ਕੁਝ ਨਿਕਲਣ ਵਾਲਾ, ਗੜਬੜ ਹੋਈ ਹੈ ਸਾਨੂੰ ਐਂ ਲੱਗਦਾ।
ਉਹ ਤੇ ਇਸ ਕਰਕੇ ਹੁੰਦੇ ਨਾ ਕਿ ਉਹ ਕਹਿੰਦੇ ਨੇ ਕਿ ਹੁਣ ਮੌਕਾ ਆ ਗਿਆ ਨਾ। ਸਿਆਣੇ ਕਹਿੰਦੇ ਹੁੰਦੇ ਵੀ ਜੇ ਝੋਟਾ ਮਰ ਜੇ ਤੇ ਜੂੰ ਆਪੇ ਮਰ ਜਾਂਦੀਆਂ ਨਾ। ਹੁਣ ਇਹਨਾਂ ਨੂੰ ਲੱਗਾ ਕਿ ਕੇਜਰੀਵਾਲ ਸਾਹਿਬ ਅਸੀਂ ਫੜਦੇ ਤੇ ਬਾਕੀ ਵੀ ਫੜ ਲਓ ਨਾ। ਦੇਖੋ, ਬੀਜੇਪੀ ਸੈਂਟਰ ਦੇ ਵਿੱਚ ਜੋ ਕੁਝ ਕਰ ਰਹੀ ਉਹ ਸਾਰੀ ਦੁਨੀਆ ਨੂੰ ਪਤਾ ਕਿ ਉਹਨਾਂ ਨੂੰ ਆਪੋਜੀਸ਼ਨ ਪਾਰਟੀ ਦੇ ਲੀਡਰ ਹੀ ਦਿਖਾਈ ਦੇ ਰਹੇ ਨੇ। ਮੰਨ ਕੇ ਚੱਲਦੇ ਕਿ ਕਰਪਸ਼ਨ ਹੋਈ ਹੋਊਗੀ, ਮੰਨ ਕੇ ਚੱਲਦੇ ਕਿ ਐਕਸਾਈਜ਼ ਪਾਲਿਸੀ ਦੇ ਵਿੱਚ ਗੜਬੜੀ ਹੋਈ ਆ, ਮੰਨ ਕੇ ਚੱਲਦੇ ਕਿ ਹਵਾਲੇ ਦੇ ਜ਼ਰੀਏ ਗੋਆ ਵੀ ਪੈਸਾ ਗਿਆ ਔਰ ਸਾਊਥ ਜਿਹੜੇ ਭਾਰਤ ਦੇ ਦੱਖਣੀ ਸੂਬੇ ਨੇ ਉੱਥੇ ਵੀ ਲੈਣ ਦੇਣ ਹੋਇਆ ਵੀ 100 ਕਰੋੜ ਰੁਪਏ ਦਾ ਹੋਇਆ ਤਾਂ ਉਹਨਾਂ ਨੂੰ ਦਿੱਤੇ ਗਏ ਨੇ। ਮੰਨ ਕੇ ਚੱਲਦੇ ਕਿ ਗੜਬੜੀ ਹੋਈ ਆ, ਪਰ ਕੀ ਗੜਬੜੀ ਸਿਰਫ ਜਿਹੜੇ ਨਾਨ ਬੀਜੇਪੀ ਜਿਹੜੇ ਸਟੇਟ ਨੇ ਉੱਥੇ ਗੜਬੜੀ ਹੋਈ ਹੈ, ਜਿਹੜੇ ਬੀਜੇਪੀ ਰੂਲ ਸਟੇਟ ਨੇ ਉੱਥੇ ਕਿਉਂ ਨਹੀਂ ਗੜਬੜੀ ਹੋਈ ਹੈ? ਉੱਥੇ ਤੇ ਇਹ ਨੇ ਕਿ ਸਾਰੇ ਰਾਜਾ ਹਰੀਸ਼ ਚੰਦਰ ਦੇ ਔਲਾਦ ਹੀ ਬੈਠੀ ਹੈਗੀ ਆ ਤੇ ਬਾਕੀ ਸਾਰੇ ਉਹ ਦੂਜੇ ਬੈਠੇ ਹੈਗੇ ਨੇ। ਬੀਜੇਪੀ ਦੀ ਜਿਹੜੀ ਪਿਕ ਐਂਡ ਚੂਜ਼ ਪਾਲਿਸੀ ਹੈਗੀ, ਉਹ ਤੇ ਪੰਜਾਬ ਕੀ ਪੂਰਾ ਹਿੰਦੁਸਤਾਨ ਸਮਝ ਚੁੱਕਾ ਹੈਗਾ। ਹੁਣ ਸਵਾਲ ਇਸ ਕਰਕੇ ਕਿ ਇਹ ਜਾਖੜ ਸਾਹਿਬ ਕਹਿਣ ਕਿ ਇਦਾਂ ਕਰਨ, ਈਡੀ ਸਾਰਿਆਂ ਜਿੰਨੀਆਂ ਵੀ ਸਟੇਟਾਂ ਦੀਆਂ ਐਕਸਾਈਜ਼ ਪਾਲਿਸੀ ਆ, ਹਰਿਆਣੇ ਵਾਲੀ ਐਕਸਾਈਜ਼ ਪਾਲਿਸੀ ਕਿਉਂ ਨਹੀਂ ਚੈੱਕ ਹੋ ਰਹੀ? ਉੱਤਰਾਖੰਡ ਦੀ ਹੋਵੇ, ਯੂਪੀ ਦੀ ਹੋਵੇ, ਬਿਹਾਰ ਦੀ ਹੋਵੇ, ਮਹਾਰਾਸ਼ਟਰ ਦੀ ਹੋਵੇ ਨਾ। ਇਹਦਾ ਮਤਲਬ ਕੇਜਰੀਵਾਲ ਜੇ ਦੋਸ਼ੀ ਨੇ, ਇਹਦਾ ਮਤਲਬ ਤਾਂ ਬਾਕੀ ਤੁਹਾਡੀਆਂ ਸਰਕਾਰਾਂ ਦੀ ਸਰਕਾਰ ਦੇ ਵਿੱਚ ਕੀ ਕੁਝ ਹੁੰਦਾ ਰਿਹਾ, ਉਹ ਜਿਹੜੀਆਂ ਸਾਰੀਆਂ ਜਿਹੜੀਆਂ ਸਥਿਤੀਆਂ ਉਹ ਸਪਸ਼ਟ ਹੋਣੀਆਂ ਚਾਹੀਦੀਆਂ ਨੇ। ਪਰ ਉਹਨਾਂ ਨੂੰ ਲੱਗਾ ਕਿ ਨਾਲ ਲੱਗਦੇ ਇਹ ਵੀ ਹੈ, ਕਿਉਂਕਿ ਜਿਹੜੀ ਇਸ ਕਰਕੇ ਉਹ ਜਾਖੜ ਸਾਹਿਬ ਕਹਿ ਰਹੇ ਹੋਣਗੇ ਨਾ ਕਿ ਦਿੱਲੀ ਜਿਹੜੀ ਐਕਸਾਈਜ਼ ਪਾਲਿਸੀ ਪਹਿਲੀ ਬਣੀ, ਜਿਸ ਤੋਂ ਬਾਅਦ ਕੇਜਰੀਵਾਲ ਸਾਹਿਬ ਨੇ ਯੂ ਟਰਨ ਪੁਰਾਣੀ ਪਾਲਿਸੀ ਲਾਗੂ ਕਰ ਲਈ, ਜਿਹੜਾ ਚੀਫ ਸੈਕਟਰੀ ਨੇ ਕਿਹਾ ਸੀ ਕਿ ਇਹਦੇ 'ਚ ਗੜਬੜੀ ਹੋਈ ਆ, ਉਹ ਜਿਹੜੀ ਪਾਲਿਸੀ ਪੰਜਾਬ 'ਚ ਵੀ ਲਾਗੂ ਕੀਤੀ। ਹਾਲਾਂਕਿ ਈਡੀ ਨੇ ਰੇਡ ਪੰਜਾਬ ਦੇ ਅਫਸਰਾਂ ਦੇ ਘਰਾਂ ਤੇ ਵੀ ਮਾਰੀ ਸੀ, ਪੰਜਾਬ ਦੇ ਬਹੁਤ ਸਾਰੇ ਅਫਸਰ ਦਿੱਲੀ ਗਏ ਨੇ, ਉਹਨਾਂ ਨੇ ਈਡੀ ਨੇ ਵੀ ਸਵਾਲ ਕੀਤੇ ਨੇ, ਸੀਬੀਆਈ ਨੇ ਵੀ ਸਵਾਲ ਕੀਤੇ ਨੇ, ਡਰਾਈਵਰ ਵੀ ਚੱਕੇ ਗਏ ਨੇ, ਕਈ aam aadmi party ਦੇ ਲੀਡਰ ਵੀ ਗਾਇਬ ਹੋ ਗਏ ਨੇ, ਕਈਆਂ ਦੇ ਬੁੱਲ ਸੀਤੇ ਗਏ ਨੇ, ਅੱਖਾਂ ਤੋਂ ਅੰਨੇ ਹੋ ਗਏ ਨੇ, ਕੰਨਾਂ ਤੋਂ ਬੋਲੇ ਹੋ ਗਏ ਨੇ, ਉਹ ਤੇ ਡਰ ਕੇ ਬੈਠੇ ਹੋਏ ਨੇ। ਪਰ ਹੁਣ ਇਹਦੇ ਮਸਲੇ 'ਚ ਕੀ ਇਲੈਕਸ਼ਨ ਕਮਿਸ਼ਨ ਕਾਰਵਾਈ ਕਰ ਸਕਦਾ ਹੈਗਾ? ਕਿਉਂਕਿ ਇਹਦੇ 'ਚ ਇਲੈਕਸ਼ਨ ਕਮਿਸ਼ਨ ਦਾ ਰੌਲਾ ਨਹੀਂ ਆ, ਇਹ ਕਿਹੜੀ ਕੋਈ ਅਨਾਉਂਸਮੈਂਟ ਹੈਗੀ ਆ। ਇਹ ਈਡੀ ਨੂੰ ਅਗਰ ਲੱਗਾ ਕਿ ਪੰਜਾਬ ਦੀ ਐਕਸਾਈਜ਼ ਪਾਲਿਸੀ ਚੈੱਕ ਨਹੀਂ ਤਾਂ ਕਰ ਲੈਣਗੇ। ਉਹਨਾਂ ਨੇ ਸਾਰਾ ਰਿਕਾਰਡ ਤੇ ਤਲਬ ਕੀਤਾ, ਉਹਨਾਂ ਦੇ ਡਰਾਈਵਰ ਵੀ ਫੜੇ ਹੈਗੇ ਨੇ ਮਨੀ ਮਾਜਰੇ ਤੋਂ, ਉਹਨਾਂ ਤੇ ਜਿਹੜੇ ਈਟੀਓ ਲੈਵਲ ਦੇ ਜਾਂ ਰੀਜਨਲ ਲੈਵਲ ਦੇ ਅਧਿਕਾਰੀ ਤਲਬ ਕੀਤੇ ਨੇ, ਉਹਨਾਂ ਦੀ ਚੈਟ ਵੀ ਹੈਗੀ ਈਡੀ ਦੀ। ਉਹਨਾਂ ਨੂੰ ਜਦੋਂ ਲੱਗਾ ਕਿ ਪੰਜਾਬ ਦੇ ਵਿੱਚ ਗੜਬੜੀ ਹੋਈ ਹੈ ਤਾਂ ਲਾਜ਼ਮੀ ਤੌਰ ਤੇ ਇਹਨਾਂ ਨੂੰ ਵੀ ਗ੍ਰਿਫਤਾਰ ਕਰ ਲਏ। ਲੇਕਿਨ ਉਹ ਜ਼ਰੀਆ ਲੱਭ ਰਹੀ ਬੀਜੇਪੀ ਨਾ ਕਿ ਪੰਜਾਬ ਤੋਂ ਮੰਗ ਉੱਠੀ ਆ, ਫਿਰ ਹੋਰ ਕਿਸੇ ਸਟੇਟ ਤੋਂ ਮੰਗ ਉੱਠੇਗੀ, ਤੇ ਇਸ ਕਰਕੇ ਉਹ ਬੀਜੇਪੀ ਲੱਗੀ ਹੈਗੀ ਆ ਕਿ aam aadmi party ਨੂੰ ਜਿੰਨਾ ਦੱਬਣਾ ਦੱਬ ਲਓ, ਕਿਉਂਕਿ ਸਵਾਲ ਹੈ ਕਿ arvind kejriwal ਤੋਂ ਬਾਅਦ aam aadmi party ਦਾ ਕੀ ਹੋਊਗਾ। ਇਸ ਕਰਕੇ ਕਿਉਂਕਿ ਦਿੱਲੀ ਦੇ ਵਿੱਚ ਬਹੁਤ ਵੱਡੀ ਚੁਣੌਤੀ ਆ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਮੋਦੀ ਸਾਹਿਬ ਜਿੱਤ ਜਾਂਦੇ ਨੇ, ਅੱਧੇ ਤੋਂ ਜ਼ਿਆਦਾ ਸੂਬਿਆਂ ਤੇ ਬੀਜੇਪੀ ਦਾ ਰਾਜ ਆ, ਦਿੱਲੀ ਕਿਉਂ ਨਹੀਂ ਰਾਜ ਹੋ ਰਿਹਾ? ਕਿਉਂਕਿ 3 ਵਾਰਾਂ aam aadmi party ਦੀ ਸਰਕਾਰ ਬਣ ਗਈ ਹੈ, ਚਾਹੇ ਪਹਿਲਾਂ 49 ਦਿਨ ਵਾਸਤੇ, ਫਿਰ 5 ਸਾਲ ਵਾਸਤੇ, ਹੁਣ ਫਿਰ 5 ਸਾਲ ਵਾਸਤੇ। ਔਰ ਲੋਕ ਸਭਾ ਦੇ ਵਿੱਚ 7 ਦੀਆਂ 7 ਬੀਜੇਪੀ ਲੈ ਜਾਂਦੀ ਆ, ਵਿਧਾਨ ਸਭਾ ਦੇ ਵਿੱਚ ਕਦੀ ਬੀਜੇਪੀ ਨੂੰ 5 ਮਿਲਦੀ ਹੈ, ਕਦੀ 3 ਮਿਲਦੀਆਂ ਨਾ, ਉਹ ਵੀ ਇੱਕ ਚੱਕਰ ਹੈ।
ਆਪਾਂ ਨਾਲ ਲੱਗਵੇਂ ਚਲੋ ਦਿੱਲੀ ਦੀ ਸਿਆਸਤ ਦੇ ਭਵਿੱਖ ਦੇ ਉੱਤੇ ਹੀ ਗੱਲ ਕਰ ਲਈਏ ਕਿ ਜਿਹੜਾ ਹੁਣ ਦਿੱਲੀ ਦੇ ਮੁੱਖ ਮੰਤਰੀ ਕੀ ਅਸਤੀਫਾ ਦੇਣਗੇ, ਕੋਈ ਹੋਰ ਸਾਂਭੇਗਾ ਵਾਗਡੋਰ ਦਿੱਲੀ ਦੀ? ਕਿਉਂਕਿ ਇਸ ਤੋਂ ਪਹਿਲਾਂ ਮਨੀਸ਼ ਸਿਸੋਦੀਆ ਨੇ ਵੀ ਦਿੱਤਾ ਅਸਤੀਫਾ, ਸਤੇਂਦਰ ਜੈਨ ਨੇ ਵੀ ਦਿੱਤਾ ਅਸਤੀਫਾ ਮੰਤਰੀ ਮੰਡਲ ਚੋਂ। ਕੀ ਮੁੱਖ ਮੰਤਰੀ ਅਸਤੀਫਾ ਦੇਣਗੇ ਜਾਂ ਜੇਲ੍ਹ ਚੋਂ ਜਿਵੇਂ ਕਿਹਾ ਗਿਆ ਸੀ, ਪਹਿਲਾਂ ਦਾਅਵਾ ਕੀਤਾ ਗਿਆ ਸੀ, ਉਵੇਂ ਸਰਕਾਰ ਚੱਲ ਸਕਦੀ ਹੈ?
ਸੰਦੀਪ, ਸਭ ਤੋਂ ਵੱਡੀ ਜਿਹੜੇ ਵੀ ਕੋਈ ਪਬਲਿਕ ਫਿਗਰ ਹੋਵੇ, ਚਾਹੇ ਉਹ ਪਰਸਨੈਲਿਟੀ ਸਿਆਸੀ ਹੋਵੇ ਚਾਹੇ ਨਹੀਂ ਹੋਵੇ ਨਾ ਜੀ, ਇੱਕ ਸਭ ਤੋਂ ਵੱਡੀ ਬੰਦੇ ਦੀ ਇੱਕ ਨੈਤਿਕਤਾ ਹੁੰਦੀ, ਇੱਕ ਜ਼ਮੀਰ ਹੁੰਦੀ ਆ। ਅਗਰ ਨੈਤਿਕਤਾ ਦੀ ਗੱਲ ਕਰਨੀ, ਭਾਰਤੀ ਸਿਆਸਤ ਦੀ ਨੈਤਿਕਤਾ ਦੇ ਤੌਰ ਤੇ ਗੱਲ ਕਰਨੀ, ਤੇ ਫਿਰ ਤੇ ਅਰਵਿੰਦ ਕੇਜਰੀਵਾਲ ਸਾਹਿਬ ਦਾ ਅਸਤੀਫਾ ਬਣਦਾ ਹੈਗਾ। ਜੇਲ੍ਹ 'ਚੋਂ ਬੈਠ ਕੇ ਤੁਸੀਂ ਸਰਕਾਰ ਨਹੀਂ ਚਲਾ ਸਕਦੇ, ਤੁਹਾਨੂੰ ਉੱਥੇ 6 ਦਿਨ ਕਿ 6 ਮਹੀਨੇ ਵੀ ਲਗਾਉਣੇ ਪੈ ਸਕਦੇ ਨੇ। ਬੈਟਰ ਤੇ ਇਹ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਤੇ ਉਹਨਾਂ ਨੂੰ ਆਪਣੀ ਜਿਹੜੀ ਉਹਨਾਂ ਦੀ ਧਰਮ ਪਤਨੀ ਆ ਸਵਿਤਾ ਕੇਜਰੀਵਾਲ, sunita kejriwal, ਉਹਨਾਂ ਨੂੰ ਉੱਥੋਂ ਦਾ ਦਿੱਲੀ ਦਾ ਮੁੱਖ ਮੰਤਰੀ ਬਣਾ ਦੇਣਾ ਚਾਹੀਦਾ, ਕਿਉਂਕਿ ਭਾਰਤੀ ਸੰਵਿਧਾਨ ਦੇ ਮੁਤਾਬਕ ਕੋਈ ਵੀ 6 ਮਹੀਨੇ ਵਾਸਤੇ ਮੁੱਖ ਮੰਤਰੀ ਬਣ ਸਕਦਾ ਤੇ ਹੋ ਸਕਦਾ 6 ਮਹੀਨੇ ਉਹ ਸਰਕਾਰ ਚਲਾ ਲੈਣ, ਉਸ ਤੋਂ ਬਾਅਦ ਤੁਸੀਂ ਦੁਬਾਰਾ ਆ ਸਕਦੇ ਹੋ।
ਸੁਨੀਤਾ ਕੇਜਰੀਵਾਲ,
ਹੁਣ ਸਵਾਲ ਇਹ ਹੈ ਕਿ ਜੇ ਉਹ ਨਹੀਂ ਛੱਡਦੇ ਹੈਗੇ ਤੇ ਫਿਰ ਤੁਸੀਂ ਲੋਕਾਂ ਕੋਲ ਅਸਤੀਫੇ ਨਹੀਂ ਮੰਗ ਸਕਦੇ। ਫਿਰ ਤੇ ਤੁਹਾਨੂੰ ਮਨੀਸ਼ ਸਿਸੋਦੀਆ ਨੂੰ ਵੀ ਅਸਤੀਫਾ
ਪ੍ਰਵਾਨ ਨਹੀਂ ਸੀ ਕਰਨਾ।
ਪ੍ਰਵਾਨ ਨਹੀਂ ਕਰਨਾ ਚਾਹੀਦਾ, ਸਤਿੰਦਰ ਜੈਨ ਦਾ ਵੀ। ਲੇਕਿਨ ਦੇਸ਼ ਦਾ ਕਾਨੂੰਨ ਵੀ ਤੇ ਹੈ ਨਾ, ਤੁਸੀਂ ਇੰਨੇ ਦਿਨ ਰਹਿ ਰਹੇ ਹੋ, ਅਸਤੀਫਾ ਨਹੀਂ ਦਓਗੇ, ਫਿਰ ਤੁਸੀਂ ਕਹਿ ਦਿੰਦੇ ਕਿ ਅਸੀਂ ਬੜੇ ਦੁੱਧ ਧੋਤੇ ਆ, ਦੁੱਧ ਨਹਾਤੇ ਜੀ, ਅਸੀਂ ਬੜੇ ਕੱਟੜ ਇਮਾਨਦਾਰ ਆ, ਤੇ ਕੱਟੜ ਇਮਾਨਦਾਰੀ ਪੈਸੇ ਨਾਲ ਦੀ, ਪੈਸੇ ਵਾਲੀ ਵੀ ਤੁਹਾਡੀ ਪ੍ਰੂਵ ਹੋ ਗਈ। ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹਨੂੰ ਤੁਸੀਂ ਪੋਲੀਟੀਕਲ ਵੈਂਡੇਟਾ ਵੀ ਨਹੀਂ ਕਹਿ ਸਕਦੇ ਨਾ ਕਿ ਇਹ ਜੀ ਬਦਲਾ ਲਊ ਸਿਆਸਤ ਆ ਗਈ ਆ। ਦੇਖੋ, ਜਦੋਂ ਸਰਕਾਰਾਂ ਆਪੋਜੀਸ਼ਨ ਲੀਡਰਾਂ ਦੇ ਖਿਲਾਫ ਬਦਲਾ ਲਊ ਸਿਆਸਤ ਕਰਦੀਆਂ ਨੇ ਤੇ ਡਿਸਟ੍ਰਿਕਟ ਕੋਰਟ ਤੁਹਾਨੂੰ ਦੇ ਦਿੰਦੀ ਆ ਰਿਲੀਫ, ਹਾਈ ਕੋਰਟ ਰਿਲੀਫ ਦੇ ਦਿੰਦੀ ਆ, ਸੁਪਰੀਮ ਕੋਰਟ ਰਿਲੀਫ ਕਰਦੀਆਂ ਕਿ ਇਹ ਸਿਆਸਤ ਤੋਂ ਪ੍ਰੇਰਿਤ ਤੌਰ ਤੇ ਦਿੱਤਾ। ਸੁਖਪਾਲ ਖਹਿਰਾ ਨੂੰ ਮਿਲ ਗਈ ਜ਼ਮਾਨਤ, ਭਾਨਾ ਸਿੱਧੂ ਨੂੰ ਜ਼ਮਾਨਤ ਮਿਲ ਗਈ, ਉਹ ਪੋਲੀਟੀਕਲ ਮੋਟਿਵ ਸੀ ਪੰਜਾਬ ਦੇ ਵਿੱਚ। ਤੇ ਦਿੱਲੀ ਦੇ ਵਿੱਚ ਸੁਪਰੀਮ ਕੋਰਟ ਤੱਕ ਹੈ, ਸੁਪਰੀਮ ਕੋਰਟ ਨੂੰ ਤੇ ਨਹੀਂ ਕੋਈ ਮੈਨੇਜ ਕਰ ਸਕਦਾ। ਸਤਿੰਦਰ ਜੈਨ ਨੂੰ ਕਿਉਂ ਨਹੀਂ ਜ਼ਮਾਨਤ ਮਿਲ ਰਹੀ ਹੈਗੀ? ਮਨੀਸ਼ ਸਿਸੋਦੀਆ ਨੂੰ ਕਿਉਂ ਨਹੀਂ ਜ਼ਮਾਨਤ ਮਿਲ ਰਹੀ ਹੈਗੀ? ਸੰਜੇ ਸਿੰਘ ਨੂੰ ਕਿਉਂ ਨਹੀਂ ਜ਼ਮਾਨਤ ਮਿਲੀ? ਔਰ 13 ਹੋਰ ਵੀ ਜਾਣੇ, ਉਹਨਾਂ ਨੂੰ ਕਿਉਂ ਨਹੀਂ ਜ਼ਮਾਨਤ ਮਿਲੀ? ਇਹਦਾ ਮਤਲਬ ਉਹਦੇ 'ਚ ਪੈਸੇ ਦਾ ਲੈਣ ਦੇਣ ਹੋਇਆ, ਕੋਈ 338 ਕਰੋੜ ਦਾ ਹੈ। ਉਹ ਜਿਹੜਾ 28 ਪੇਜ ਦੀ ਈਡੀ ਨੇ ਰਿਪੋਰਟ ਦਿੱਤੀ ਆ, ਉਹਦੇ ਕਰਕੇ ਉਹਦੇ 'ਚ ਤਾਂ ਬਹੁਤ ਕੁਝ ਹੈਗਾ। ਤੇ ਇਸ ਕਰਕੇ ਤੁਹਾਡੀ ਜਿਹੜੀ ਇਮਾਨਦਾਰੀ ਉਹ ਤੇ ਸਾਰਿਆਂ ਨੂੰ ਪਤਾ ਲੱਗ ਗਿਆ ਹੈਗਾ, ਲੇਕਿਨ ਹੁਣ ਨੈਤਿਕਤਾ ਵੀ ਆ, ਨੈਤਿਕਤਾ ਦੇ ਤੌਰ ਤੁਹਾਨੂੰ ਅਸਤੀਫਾ ਦੇਣਾ ਚਾਹੀਦਾ ਹੈਗਾ। ਔਰ ਤੁਸੀਂ ਜੇਲ੍ਹ ਤੋਂ ਬੈਠ ਕੇ ਸਰਕਾਰ ਨਹੀਂ ਚਲਾ, ਕੀ ਤੁਸੀਂ ਅਗਰ ਕੋਈ ਕੰਮ ਕਰਵਾਉਣਾ ਹੈਗਾ ਫੈਸਲਾ, ਤੇ ਕੀ ਜੇਲ੍ਹ ਦੇ ਵਿੱਚ ਤੁਹਾਡਾ ਜਿਹੜਾ ਪ੍ਰਿੰਸੀਪਲ ਸੈਕਟਰੀ ਟੂ ਸੀਐਮ ਹੋ ਜਾਏਗਾ? ਕੀ ਤੁਸੀਂ ਜੇਲ੍ਹ ਦੇ ਵਿੱਚ ਕੈਬਨਿਟ ਮੀਟਿੰਗ ਬੁਲਾਓਗੇ? ਕੀ ਸਰਕਾਰ ਤੁਹਾਨੂੰ ਪ੍ਰਵਾਨ ਕਰਨ ਦੇਗੀ? ਕਿਵੇਂ ਇਹ ਪੋਸੀਬਲ ਨਹੀਂ ਆ। ਔਰ ਮੈਨੂੰ ਲੱਗਦਾ ਕਿ ਤੁਹਾਨੂੰ ਆਪਣੀ ਧਰਮ ਪਤਨੀ ਨੂੰ ਬਣਾ ਦੇਣਾ ਚਾਹੀਦਾ ਹੈਗਾ, ਜੇ ਉਹ ਨਹੀਂ ਹੈ ਤਾਂ ਕਿਸੇ ਹੋਰ ਨੂੰ ਬਣਾਉਣਾ। ਜੇਲ੍ਹ 'ਚੋਂ ਤੁਸੀਂ ਸਰਕਾਰ ਜੇ ਚਲਾਓਗੇ ਤੇ ਭਾਰਤੀ ਸਿਆਸਤ ਦੇ ਵਿੱਚ ਜਿਹੜਾ ਤਾਂ ਤੁਸੀਂ ਕਹਿੰਦੇ ਸਾਡਾ ਨਾਮ ਬਹੁਤ ਬਣਿਆ, ਅਸੀਂ ਬੜੀ ਤੇਜ਼ੀ ਨਾਲ ਗਰੋਇੰਗ ਪਾਰਟੀ ਆ, ਸਾਡੀ ਵਰਲਡ ਤੇ ਬੜੀ ਬੱਲੇ ਵੀ ਕਿ ਜੇ ਕਿਸੇ ਨੇ ਐਜੂਕੇਸ਼ਨ ਹੈਲਥ ਤੇ ਕੰਮ ਕੀਤਾ ਤੇ ਉੱਥੇ ਫਿਰ ਮੋਰਲ ਤੌਰ ਤੇ ਵੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈਗੀ ਹੈ। ਤੁਹਾਨੂੰ ਜਲਦੀ ਅਸਤੀਫਾ ਦੇ ਕੇ ਕੋਈ ਨਾ ਕੋਈ ਉੱਥੇ ਜਿਹਨੂੰ ਵੀ ਬਣਾਉਣਾ, ਉੱਥੇ ਗੋਪਾਲ ਰਾਏ ਸਾਹਿਬ, ਤੁਹਾਡੀ ਉਹ ਜਿਹੜੇ ਮੈਡਮ ਆਤਸ਼ੀ ਉਹ ਵੀ ਹੈ, ਜਾਂ ਹੋਰ ਵੀ ਕੋਈ ਆ, ਉਹ ਜਾਂ ਤੁਹਾਡੀ ਮਿਸਿਜ ਆ, ਤੁਸੀਂ ਬਣਾ ਸਕਦੇ। ਪਰ ਇਹ ਕੁੱਲ ਮਿਲਾ ਕੇ ਉਹ ਹੁਣ ਕੇਜਰੀਵਾਲ ਸਾਹਿਬ ਨੇ ਡਿਸਾਈਡ ਕਰਨਾ, ਕਿਉਂਕਿ ਕੁਰਸੀ ਛੱਡਣੀ ਕੋਈ ਹਰ ਕੋਈ ਕੁਰਸੀ ਛੱਡ ਨਹੀਂ ਸਕਦਾ। ਕੁਰਸੀ ਹਾਂ, ਤਿਆਗ ਦੇਣਾ ਪੈਂਦਾ।
ਉਹਦੇ ਵੀ ਸੁੱਖ ਨਾਲ ਦੋ ਦੋ ਆ ਉਹਨਾਂ ਕੋਲ।
ਤੁਸੀਂ ਪਾਰਟੀ ਦੇ ਕਨਵੀਨਰ ਵੀ ਹੋ, ਤੁਸੀਂ ਮੁੱਖ ਮੰਤਰੀ ਵੀ ਹੋ, ਤੇ ਕੁਰਸੀ ਤੁਹਾਨੂੰ ਚੰਬੜ ਦਿੰਦੀ ਹੈ। ਕੁਰਸੀ ਕੰਡਿਆਂ ਦਾ ਤਾਜ ਵੀ ਹੈ ਤੇ ਕੁਰਸੀ ਤੁਹਾਡਾ ਇੱਕ ਬਹੁਤ ਵੱਡਾ ਰਾਜ ਵੀ ਹੈ। ਪਰ ਉਸ ਤੋਂ ਵੱਡੀ ਤੁਹਾਡੀ ਦਿਲ ਹੁੰਦਾ, ਤੁਸੀਂ ਤਿਆਗ ਕਰਦੇ ਇਸ ਮੌਕੇ ਤੇ।
ਜੇ ਤੁਹਾਨੂੰ ਜ਼ਮਾਨਤ ਮਿਲ ਗਈ ਜਾਂ ਤੁਹਾਨੂੰ ਲੱਗਾ ਕਿ ਦਿੱਲੀ ਦੀ ਜਨਤਾ ਫਿਰ ਤੁਹਾਨੂੰ ਜਿਤਾ ਦੇਗੀ, ਹੋ ਸਕਦਾ ਕਿ ਆਹ ਲੋਕ ਸਭਾ ਚੋਣਾਂ ਦੇ ਵਿੱਚ ਜਦੋਂ 7 ਸੀਟਾਂ ਨੇ ਦਿੱਲੀ ਦੀਆਂ, ਤੁਹਾਨੂੰ ਇੱਥੇ ਹੀ ਫਤਵਾ ਮਿਲ ਗਿਆ ਤੇ ਫਿਰ ਬੀਜੇਪੀ ਦੀ ਕਿਰਕਰੀ ਹੋ ਜਾਣੀ ਆ। ਪਰ ਮੈਨੂੰ ਲੱਗਦਾ ਕਿ ਚਲੋ ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ, ਪਰ ਇਸ ਟਾਈਮ ਸਭ ਤੋਂ ਵੱਡੀ ਜਿਹੜਾ ਜ਼ਿੰਮੇਵਾਰੀ ਜਿਹੜੀ ਪਾਰਟੀ ਦੀ ਤੇ ਪਰਿਵਾਰ ਦੀ, ਉਹ ਭਗਵੰਤ ਮਾਨ ਸਾਹਿਬ ਦੀ ਆ। ਉਹਨਾਂ ਨੂੰ ਪੰਜਾਬ ਵੀ ਦੇਖਣਾ ਪੈਣਾ, ਦਿੱਲੀ ਵੀ ਦੇਖਣਾ ਪੈਣਾ, ਦੋਨੇ ਸਰਕਾਰਾਂ ਦੇਖਣੀਆਂ ਪੈਣੀਆਂ, ਪਰਿਵਾਰ ਵੀ ਦੇਖਣਾ ਪੈਣਾ। ਪਾਰਟੀ ਵੀ ਇੱਕ ਪਰਿਵਾਰ ਹੈ ਔਰ ਇੱਕ ਕੇਜਰੀਵਾਲ ਸਾਹਿਬ ਦਾ ਪਰਿਵਾਰ ਹੈ। ਇਸ ਟਾਈਮ ਸਭ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਪਈ ਆ, ਉਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਆ। ਜਿੰਨਾ ਬੋਝ ਉਹਨਾਂ ਤੇ ਪੈ ਗਿਆ ਸਿਆਸੀ ਤੌਰ ਤੇ, ਕਿਸੇ ਹੋਰ ਮੁੱਖ ਮੰਤਰੀ ਤੇ ਹੈਗਾ। ਔਰ ਬੀਜੇਪੀ ਨਾਲ ਤੁਹਾਡੀ ਲੜਾਈ, ਤੁਹਾਡੀ ਕਾਂਗਰਸ ਨਾਲ ਲੜਾਈ, ਉਹ ਜਿਹੜੀ ਨਜਿੱਠਣੀ ਆ, ਪੰਜਾਬ ਤੁਹਾਡੀ ਕਾਂਗਰਸ ਬੀਜੇਪੀ ਨਾਲ ਲੜਾਈ, ਦਿੱਲੀ ਤੁਹਾਡੀ ਬੀਜੇਪੀ ਨਾਲ ਲੜਾਈ, ਉਹ ਮੈਨੂੰ ਲੱਗਦਾ ਕਿ ਜ਼ਿੰਮੇਵਾਰੀ, ਮੈਨੂੰ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਇਸ ਮੌਕੇ ਜੇ ਸਭ ਤੋਂ ਵੱਡਾ ਕਿਸੇ ਦਾ ਇਮਤਿਹਾਨ ਆ, ਕਿਸੇ ਦਾ ਟੈਸਟ ਆ, ਉਹ ਭਗਵੰਤ ਮਾਨ ਸਾਹਿਬ ਦਾ ਹੈਗਾ। ਔਰ ਉਹ ਕੀ ਇਸ ਟੈਸਟ ਚੋਂ ਪਾਸ ਹੋਣਗੇ? ਕਿਉਂਕਿ ਇੱਕ ਤੇ ਤੁਸੀਂ ਪਾਰਟੀ ਦੇ ਪੰਜਾਬ ਦੇ ਵੀ ਪ੍ਰਧਾਨ ਹੋ, ਪੰਜਾਬ ਦੇ ਸੀਐਮ ਵੀ ਹੋ ਔਰ ਇੱਕ ਸਟਾਰ ਪ੍ਰਚਾਰਕ ਵੀ ਹੋ। ਤੁਹਾਨੂੰ ਪੰਜਾਬ ਵੀ ਦੇਖਣਾ ਪੈਣਾ। 13 ਸੀਟਾਂ ਇੱਥੇ ਲੜ ਰਹੇ ਹੋ, ਹਰਿਆਣੇ 'ਚ ਲੜ ਰਹੇ ਹੋ, ਦਿੱਲੀ 'ਚ 7 ਲੜ ਰਹੇ ਹੋ, ਹਰਿਆਣੇ ਦੀਆਂ 10 ਲੜ ਰਹੇ ਹੋ, ਗੋਆ ਵੀ ਲੜ ਰਹੇ ਹੋ, ਗੁਜਰਾਤ ਵੀ ਲੜ ਰਹੇ ਹੋ। ਇਹ ਤੁਹਾਡੇ ਜਿੰਨਾ ਭਾਰ ਜ਼ਿੰਮੇਵਾਰੀ ਇਸ ਟਾਈਮ ਪਾਰਟੀ ਦੀ, aam aadmi party ਦੀ, ਕਿਉਂਕਿ ਇਸ ਟਾਈਮ ਕੇਜਰੀਵਾਲ ਤੋਂ ਨੰਬਰ 2 ਕੌਣ ਆ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ। ਤੇ ਮੈਨੂੰ ਲੱਗਦਾ ਇਹਨਾਂ ਤੇ ਜਿੱਡੀ ਵੱਡੀ ਜ਼ਿੰਮੇਵਾਰੀ ਹੈ, ਅੱਗੇ ਤੇ ਕੇਜਰੀਵਾਲ ਦੇਖਦੇ ਸੀ ਨਾ ਦੋ ਦੋ ਸੂਬਿਆਂ ਦੀਆਂ ਸਰਕਾਰਾਂ ਨੂੰ, ਹੁਣ ਭਗਵੰਤ ਮਾਨ ਸਾਹਿਬ ਨੂੰ ਦੋ ਦੋ ਸੂਬਿਆਂ ਦੀਆਂ ਸਰਕਾਰਾਂ ਔਰ ਪਾਰਟੀ ਦੇਖਣੀ ਪੈਣੀ ਆ।
ਹੁਣ ਦਿੱਲੀ ਵਾਲੇ ਨਾ ਕਿਤੇ ਕੱਲ ਨੂੰ ਕਹਿਣ ਲੱਗ ਜਾਣ ਕਿ ਪੰਜਾਬ ਵਾਲੇ ਦਖਲ ਦਿੰਦੇ ਆ ਦਿੱਲੀ ਦੀ ਸਰਕਾਰ 'ਚ।
ਨਹੀਂ, ਉੱਥੇ ਤੇ ਹੈ ਨਹੀਂ ਨਾ ਸਰਕਾਰ ਕੋ, ਉੱਥੇ ਤੇ ਸਾਰੇ ਕੰਮ ਗਵਰਨਰ ਕਰ ਰਿਹਾ, ਉੱਥੇ ਲੈਫਟੀਨੈਂਟ ਗਵਰਨਰ ਕਰ ਰਿਹਾ, ਵੀਕੇ ਸਕਸੈਨਾ ਸਾਹਿਬ ਕਰ ਰਹੇ ਨੇ। ਉੱਥੇ ਤੇ ਭਾਰਤ ਸਰਕਾਰ, ਮਿਊਨਿਸਪਲ ਕਾਰਪੋਰੇਸ਼ਨ ਚਲੋ ਇਹਨਾਂ ਕੋ ਆ ਗਈ, ਉਹ ਪੁਲਿਸ ਉਹਨਾਂ ਦੀ ਹੈ ਸੈਂਟਰ ਸਰਕਾਰ ਦੀ, ਉਹ ਸੈਂਟਰ ਸਰਕਾਰ ਕੋ ਬਹੁਤ ਕੁਝ ਹੈਗਾ ਨਾ। ਉਹਦੇ ਚਪੜਾਸੀ ਤੋਂ ਲੈ ਕੇ ਮੁੱਖ ਸਕੱਤਰ ਤੱਕ ਤੇ ਅਫਸਰ ਵੀ ਨਹੀਂ ਨਾ ਲਗਾ ਸਕਦੇ ਹੈਗੇ ਨੇ, ਪਰ ਚਲੋ ਇੱਕ ਸਟੇਟ ਦੇ ਤੌਰ ਤੇ ਤੇ ਦੇਖਿਆ ਜਾ ਸਕਦਾ ਨਾ। ਤੇ ਮੈਨੂੰ ਲੱਗਦਾ ਕਿ ਭਗਵੰਤ ਮਾਨ ਸਾਹਿਬ ਵਾਸਤੇ ਬਹੁਤ ਵੱਡਾ ਟੈਸਟ ਆ, ਉਹਨਾਂ ਨੂੰ ਜ਼ਿੰਮੇਵਾਰੀ ਨਿਭਾਉਣੀ ਪੈਣੀ, ਮੋਢਿਆਂ ਤੇ ਭਾਰ ਪੈ ਗਿਆ ਹੈਗਾ। ਔਰ ਇੱਕ ਸਟਾਰ ਪ੍ਰਚਾਰਕ ਹੈ, ਦੇਖੋ ਜਿੰਨੀ ਅਪੀਲ, ਜਿੰਨੇ ਸਟਾਰ ਪ੍ਰਚਾਰਕ ਭਗਵੰਤ ਮਾਨ, ਓਨੇ ਕੇਜਰੀਵਾਲ ਸਾਹਿਬ ਨਹੀਂ ਹੈਗਾ। ਜਿੰਨੇ ਪੰਜਾਬ ਦੇ ਛੱਡੋ ਦੇਸ਼ ਦੇ ਮਸਲਿਆਂ ਨੂੰ, ਦੇਸ਼ ਦੇ ਲੋਕਾਂ ਦੀ ਪੀੜ ਨੂੰ ਸਮਝਦੇ, ਲੋਕਾਂ ਦੀ ਨਬਜ ਨੂੰ ਸਮਝਦੇ ਭਗਵੰਤ ਮਾਨ। ਔਰ ਇਹਨਾਂ ਨੂੰ ਗੱਲ ਕਰਨੀ ਵੀ ਆਉਂਦੀ ਆ, ਲੋਕਾਂ ਦੀ ਭਾਸ਼ਾ ਦੇ ਵਿੱਚ ਹੀ ਲੋਕਾਂ ਦੀ ਪੀੜ ਨੂੰ ਇਹਨਾਂ ਨੂੰ ਸਮਝਾਉਣਾ ਆਉਂਦਾ ਹੈਗਾ। ਤੇ ਮੈਨੂੰ ਲੱਗਦਾ ਕਿ ਇਹ ਬਹੁਤ ਵੱਡਾ ਟੈਸਟ ਆ। ਔਰ ਇੱਕ ਹੋਰ ਭਗਵੰਤ ਮਾਨ ਸਾਹਿਬ ਨੂੰ ਬਲ ਵੀ ਮਿਲਿਆ, ਪੰਜਾਬ ਦੇ ਬਹੁਤ ਸਾਰੇ ਐਮਐਲਏ ਤੇ ਮੰਤਰੀ ਆ, ਉਹ ਭਗਵੰਤ ਮਾਨ ਨੂੰ ਦੀ ਬਜਾਏ ਜ਼ਿਆਦਾ ਕੇਜਰੀਵਾਲ ਸਾਹਿਬ ਨੂੰ ਸਲੂਟ ਮਾਰਦੇ ਸੀ, ਜਾਂ ਜਿਹੜੇ ਜੇਲ੍ਹ 'ਚ ਬੈਠੇ ਉਹਨਾਂ ਨੂੰ ਸਲੂਟ ਮਾਰਦੇ ਸੀ। ਹੁਣ ਉਹਨਾਂ ਨੂੰ ਵੀ ਹੋ ਗਿਆ ਹੋਊਗਾ ਕਿ ਨਹੀਂ, ਹੁਣ ਤੇ ਸਾਨੂੰ ਆਪਣੇ ਵਾਲਾ ਹੀ ਜਿਹੜਾ ਖਸਮ ਤੇ ਆਪਣਾ ਹੀ ਚੰਗਾ ਹੁੰਦਾ, ਬਗਾਨੇ ਖਸਮ ਤੇ ਕਾਹਦਾ ਰਾਜ ਕਰਨਾ ਹੁੰਦਾ ਨਾ। ਹੁਣ ਉਹ ਆ, ਉਹ ਇਸ ਕਰਕੇ ਭਗਵੰਤ ਮਾਨ ਸਾਹਿਬ ਦੇ ਚਾਰੇ ਪਾਸੇ ਇਸ ਟਾਈਮ ਬਹੁਤ ਵੱਡੀਆਂ ਮਜਬੂਰੀਆਂ, ਪੰਜਾਬ ਨੂੰ ਵੀ ਲੈ ਕੇ ਚੱਲਣਾ, ਦਿੱਲੀ ਵਾਲਿਆਂ ਨੂੰ ਵੀ ਲੈ ਕੇ ਚੱਲਣਾ। ਔਰ ਇੱਕ ਸੀਨੀਅਰ ਮੋਸਟ ਹੈ, ਤਜਰਬਾ ਦੇਖੋ, ਕਿਉਂਕਿ ਦੋ ਵਾਰ ਐਮਪੀ ਰਹਿ ਚੁੱਕੇ ਨੇ, ਇੱਕ 17 ਸਾਲ ਦੀ ਉਮਰ ਤੋਂ ਲੈ ਕੇ ਹੁਣ ਤੱਕ ਤਜਰਬਾ ਹੀ ਤਾਂ ਫੀਲਡ ਦੇ ਵਿੱਚ ਬਹੁਤ ਉਹਨਾਂ ਨੇ ਘੀਸੀਆਂ ਕੀਤੀਆਂ ਨੇ, ਜਾਂ ਕਹਿੰਦੇ ਨਾ ਉਹ ਖਾਧੇ ਹੈਗੇ ਨੇ, ਠੋਡੇ ਖਾਧੇ ਹੈਗੇ ਨੇ, ਉਹ ਸਾਰੀਆਂ ਚੀਜ਼ਾਂ ਨੇ ਉਹਨਾਂ ਨੂੰ ਕੰਮ ਵੀ ਆਈਆਂ। ਔਰ ਹੁਣ ਆ ਜਿਹੜੀ ਮੁੱਖ ਮੰਤਰੀ ਵੀ ਬਣ ਗਏ ਨੇ, ਦੋ ਸੂਬਿਆਂ ਨੂੰ ਚੰਗੀ ਤਰ੍ਹਾਂ ਦੇਖਦੇ ਹੈਗੇ ਨੇ, ਔਰ ਗੱਲਾਂ ਦੇ ਵਿੱਚ, ਮੁੱਦਿਆਂ ਦੇ ਮਸਲੇ ਦੇ ਵਿੱਚ, ਭਾਸ਼ਾ ਦੇ ਮਸਲੇ ਦੇ ਵਿੱਚ, ਭਾਸ਼ਣ ਦੇ ਮਸਲੇ ਵਿੱਚ ਕੋਈ ਜੋ ਤੋੜ ਨਹੀਂ ਹੈਗਾ। ਮੈਨੂੰ ਲੱਗਦਾ ਕਿ ਇਹ ਕੇਜਰੀਵਾਲ ਸਾਹਿਬ ਨੇ ਦੇਖਣਾ ਹੈਗਾ ਕਿ ਸ਼ਾਇਦ ਉੱਥੇ ਉਹ ਆਪਣੀ ਵਾਈਫ ਨੂੰ ਸੀਐਮ ਬਣਾ ਦੇਣ ਤੇ ਕੋਆਰਡੀਨੇਟਰ ਦੇ ਤੌਰ ਤੇ ਭਗਵੰਤ ਮਾਨ ਸਭ ਤੋਂ ਵੱਡੀ ਇਸ ਟਾਈਮ aam aadmi party ਕੋਲ ਕੋਈ ਆਪਸ਼ਨ ਨਹੀਂ, ਕਿਉਂਕਿ ਸਤਿੰਦਰ ਜੈਨ ਜੇਲ੍ਹ ਦੇ ਵਿੱਚ ਆ, ਸੰਜੇ ਸਿੰਘ ਜੇਲ੍ਹ ਦੇ ਵਿੱਚ ਆ, ਮਨੀਸ਼ ਸਿਸੋਦੀਆ ਜੇਲ੍ਹ ਦੇ ਵਿੱਚ ਆ, ਤੇ ਜਿਹੜੇ ਨੰਬਰ ਲਾ ਲਓ 4 ਜਾਂ ਨੰਬਰ 5 ਉਹ ਰਾਘਵ ਚੱਢਾ ਸਾਹਿਬ ਸੀ, ਉਹ ਇਸ ਟਾਈਮ ਆਪਣੇ ਉਹ ਜੇਰੇ ਇਲਾਜ ਨੇ, ਅੱਖਾਂ ਦਾ ਆਪਰੇਸ਼ਨ ਕਰਵਾ ਰਹੇ ਨੇ, ਚੋਣਾਂ ਸਿਰ ਤੇ ਨੇ, ਪ੍ਰਚਾਰ ਚੱਲ ਰਿਹਾ ਹੈਗਾ। ਤੇ ਇਸ ਤੋਂ ਵੱਡੀ ਮੈਨੂੰ ਲੱਗਦਾ ਕਿ ਸਭ ਤੋਂ ਵੱਡਾ ਜਿਹੜਾ ਜ਼ਿੰਮੇਵਾਰੀ ਜਾਂ ਭਾਰ ਪਿਆ ਨਾ, ਉਹ ਮੁੱਖ ਮੰਤਰੀ ਭਗਵੰਤ ਮਾਨ ਤੇ ਹੀ ਆ।
ਅਸੀਂ ਹੁਣ ਇੱਕ ਅਗਲਾ ਮੁੱਦਾ ਹੈ, ਉਹ ਹੈ shiromani akali dal ਦੀ ਸਿਆਸਤ ਦਾ। ਕੋਰ ਕਮੇਟੀ ਦੀ ਬੈਠਕ ਹੁੰਦੀ ਹੈ, ਬੜੀਆਂ ਗੱਲਾਂ ਹੋਈਆਂ ਅੰਦਰ, ਔਰ ਕੁਝ ਗੱਲਾਂ ਦੇ ਵਿੱਚੋਂ ਜਿਹੜੀ ਇੱਕ ਸੀ ਕਿ ਕਿਤੇ ਅਨਾਉਂਸਮੈਂਟ ਨਾ ਹੋ ਜਾਏ ਉਸ ਵੇਲੇ, ਪਰ ਉਹ ਹੋਈ ਨਹੀਂ, ਉਹਦੇ ਉਲਟ ਫੈਸਲਾ ਲੈ ਲਿਆ ਪਾਰਟੀ ਨੇ। ਉਸ ਦੇ ਕਾਰਨ ਕੀ ਲੱਗਦੇ ਆ ਤੁਹਾਨੂੰ? ਮਜਬੂਰੀ ਸੀ ਜਾਂ ਫਿਰ ਕੋਈ ਬਣੀ ਨਹੀਂ ਗੱਲ, ਸਹਿਮਤੀ ਨਹੀਂ ਦਿੱਤੀ ਥੱਲੜੀ ਲੀਡਰਸ਼ਿਪ ਨੇ?
ਸੰਦੀਪ, ਕਹਿੰਦੇ ਕਿ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ, ਜਾਂ ਜਿਹੜੀਆਂ ਗਲਤੀਆਂ ਪਹਿਲਾਂ ਕੀਤੀਆਂ ਹੁੰਦੀਆਂ ਉਸ ਗਲਤੀਆਂ ਤੇ ਮੁੜ ਗਲਤੀ ਨਹੀਂ ਕੀਤੀ ਜਾਂਦੀ, ਉਹਦੇ 'ਚੋਂ ਸੁਧਾਰ ਦੀ ਗੁੰਜਾਇਸ਼ ਹੁੰਦੀ ਆ। ਮੈਨੂੰ ਲੱਗਦਾ ਕਿ 1996 ਦੇ ਵਿੱਚ ਜਦੋਂ shiromani akali dal ਨੇ ਅਨਕੰਡੀਸ਼ਨਲ ਸ਼੍ਰੀ ਅਟਲ ਬਿਹਾਰੀ ਵਾਜਪਾਈ ਨੂੰ ਸਮਰਥਨ ਦਿੱਤਾ ਸੀ, ਉਹ ਸਭ ਤੋਂ ਵੱਡੀ ਗਲਤੀ ਸੀ ਉਸ ਸਮੇਂ। ਅਗਰ ਉਦੋਂ ਸ਼ਰਤਾਂ ਦੇ ਨਾਲ, ਜਿਵੇਂ ਅੱਜ ਕਹਿ ਰਹੇ ਨਾ ਕਿ ਅਸੀਂ ਪੰਜਾਬ ਸਾਡੇ ਵਾਸਤੇ ਪਹਿਲ ਆ, ਸਾਡੇ ਵਾਸਤੇ ਪੰਥ ਸਾਡੇ ਵਾਸਤੇ ਪਹਿਲ ਆ, ਅਗਰ 1996 ਦੇ ਵਿੱਚ ਇਹੋ ਮੰਗਾਂ ਸ਼੍ਰੀ ਅਟਲ ਬਿਹਾਰੀ ਵਾਜਪਾਈ ਦੇ ਸਾਹਮਣੇ ਰੱਖੀਆਂ ਹੁੰਦੀਆਂ, ਜਦੋਂ ਉਹਨਾਂ ਨੂੰ ਲੋੜ ਸੀ 13 ਮਹੀਨਿਆਂ ਵਾਸਤੇ, 13 ਦਿਨ ਵਾਸਤੇ, 3.5 ਸਾਲ ਵਾਸਤੇ, ਤੇ ਪੰਜਾਬ ਦੇ ਬਹੁਤ ਸਾਰੇ ਮਸਲੇ ਹੱਲ ਹੋ ਜਾਣੇ ਸੀ। ਪਰ ਇਹਨੂੰ ਦੇਰ ਆਏ ਦਰੁਸਤ ਵੀ ਨਹੀਂ ਕਹਿ ਸਕਦੇ, ਕਿਉਂਕਿ ਸਮਾਂ ਹੀ ਬਹੁਤ ਜ਼ਿਆਦਾ ਨਿਕਲ ਗਿਆ 1996 ਤੋਂ ਲੈ ਕੇ ਤੇ ਹੁਣ 2023 ਆ ਗਈ ਆ, 24 ਆ ਗਈ ਆ। ਇਸ ਕਰਕੇ ਜਿਹੜੀ ਰਾਤੀ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੋਈ, ਉਹਦੇ 'ਚ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਇੱਕ ਧੜਾ, ਉਹ ਜਿਹੜੇ ਕਹਿੰਦੇ ਸੀ ਕਿ ਅੱਜ ਹੀ ਬੀਜੇਪੀ ਦੇ ਨਾਲ ਸਾਂਝ ਕਰ ਲਓ, ਜੱਫੀਆਂ ਪਾ ਲਓ, ਅਮਿਤ ਸ਼ਾਹ ਨੂੰ ਘੁੱਟ ਕੇ ਪਾ ਲਓ, narendra modi ਸਾਹਿਬ ਨੂੰ ਘੁੱਟ ਕੇ, ਤੇ ਕੁਝ ਨੌਜਵਾਨ ਚਿਹਰੇ ਜਿਨ੍ਹਾਂ ਦੇ ਇੱਕ ਆਪਣਾ ਧੜਾ ਕਹਿੰਦੇ ਨਹੀਂ। ਹਾਲਾਂਕਿ ਸਾਨੂੰ ਪਤਾ ਲੱਗਾ ਸੀ ਸੁਖਬੀਰ ਸਿੰਘ ਬਾਦਲ ਦਾ ਧੜਾ ਜਿਹੜਾ ਵਾ, ਉਹਦੇ 'ਚ ਬਹੁਤ ਸਾਰੇ ਲੀਡਰ ਜਿਹੜੇ ਬਹੁਤ ਜ਼ਿਆਦਾ ਕਾਹਲੇ ਨੇ, ਬਹੁਤ ਜ਼ਿਆਦਾ ਤੱਤੇ ਨੇ, ਜਿਨ੍ਹਾਂ ਨੂੰ ਪਤਾ ਕਿ ਸਾਨੂੰ ਕੋਈ ਨਾ ਕੁਰਸੀ ਮਿਲ ਹੀ ਜਾਣੀ ਹੈਗੀ ਆ, ਉਹ ਜ਼ਿਆਦਾ ਕਾਹਲੇ ਸੀ। ਲੇਕਿਨ ਪਹਿਲੀ ਦਫਾ ਹੋਇਆ, ਨਹੀਂ ਤੇ ਕੋਰ ਕਮੇਟੀ ਕਵਰ ਕਰਦਿਆਂ ਨੂੰ ਮੈਨੂੰ ਵੀ ਕਾਫੀ ਸਮੇਂ ਹੋ ਗਏ, ਜਾਂ ਅਖਬਾਰਾਂ ਜਾਂ ਅਕਾਲੀ ਦਲ ਦੀ ਸਿਆਸਤ ਨੂੰ ਸਮਝਦਿਆਂ ਇੱਕੋ ਲਾਈਨ ਆਉਂਦੀ ਕਿ ਕੋਰ ਕਮੇਟੀ 'ਚ ਅੱਜ ਡਿਸਕਸ਼ਨ ਕੀਤੀ ਤੇ ਇਸ ਕਰਕੇ ਫੈਸਲਾ ਸਰਬਸੰਮਤੀ ਨਾਲ ਕਿ ਗੱਠਜੋੜ ਕਰਨਾ ਕਿ ਨਹੀਂ ਕਰਨਾ, ਇਹ ਸਾਰੇ ਜਿਹੜੇ ਰਾਈਟ ਆ ਪ੍ਰਧਾਨ ਨੂੰ ਦਿੱਤੇ ਜਾਂਦੇ ਨੇ। ਪਰ ਪਹਿਲੀ ਰੂਪ 'ਚ ਇੱਕ ਇਸ ਵਾਰ ਜਿਹੜੀ ਮੀਟਿੰਗ ਦੇ ਵਿੱਚ ਚਰਚਾ, ਚਰਚਾ ਦੇ ਰੂਪ ਵਿੱਚ ਜਿਹੜਾ ਮੁੱਦਾ ਆ ਉਹ ਇੱਕ ਮਤਾ ਬਣਿਆ। ਮਤਾ ਇਹ ਬਣਿਆ ਹੈਗਾ ਕਿ ਜਦ ਤੱਕ ਬੀਜੇਪੀ ਸਾਨੂੰ ਪੰਜਾਬ ਦੇ ਮਸਲੇ, ਪੰਥਕ ਮਸਲਿਆਂ ਤੇ ਬਾਂਹ ਨਹੀਂ ਫੜਾਉਂਦੀ, ਤਦ ਤੱਕ ਅਸੀਂ ਹੱਲ ਗੱਠਜੋੜ ਨਹੀਂ ਕਰਦੇ। ਇਹਦਾ ਮਤਲਬ ਕਿ shiromani akali dal, ਵਿਦਇਨ ਦਾ shiromani akali dal ਦੇ ਵਿੱਚ ਇੱਕ ਉਹ ਧੜਾ ਕਾਫੀ ਹਾਵੀ ਹੋ ਗਿਆ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਧੜੇ ਨਾਲੋਂ ਜ਼ਿਆਦਾ ਪ੍ਰਭਾਵਸ਼ਾਲੀ ਹੋ ਗਿਆ, ਜਿਹੜੇ ਕਹਿੰਦੇ ਕਿ ਨਹੀਂ, ਵਿਦਆਊਟ ਕੰਡੀਸ਼ਨ ਅਸੀਂ ਬੀਜੇਪੀ ਦਾ ਨਾਲ ਸਮਰਥਨ ਨਹੀਂ ਕਰ ਸਕਦੇ। ਤੁਸੀਂ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਪ੍ਰਕਾਸ਼ ਦਿਹਾੜੇ ਮੌਕੇ ਕੀ ਕਿਹਾ ਸੀ ਕਿ ਜਿਹੜੇ ਬੰਦੀ ਸਿੰਘ ਅਸੀਂ ਰਿਹਾ ਕਰ ਗਏ, ਤੁਸੀਂ ਨਹੀਂ ਕੀਤੇ। ਕਿਸਾਨੀ ਅੰਦੋਲਨ ਦੇ ਵਿੱਚ ਤੁਸੀਂ ਮਾਫੀ ਮੰਗੀ, ਨੋਟੀਫਾਈ ਨਹੀਂ ਕੀਤਾ ਹੈਗਾ ਤੁਸੀਂ ਅੱਜ ਤੱਕ ਕਿਸਾਨ ਧਰਨੇ ਦੇ ਵਿੱਚ। ਇਹ ਜਿਹੜੇ 4-5 ਮਸਲੇ ਹੈਗੇ, ਉਹ ਮਸਲਿਆਂ ਦੇ ਨਾਲ ਅਗਰ ਬੀਜੇਪੀ ਗੱਠਜੋੜ ਕਰਦੀ ਤੇ ਉਹ ਮੈਨੂੰ ਲੱਗਦਾ ਕਿ ਚੰਗੀ ਗੱਲ ਹੈ ਕਿ ਤੁਹਾਡੀ ਹੋਣੀ ਚਾਹੀਦੀ ਹੈ ਪੰਜਾਬ ਪ੍ਰਤੀ, ਪੰਥ ਪ੍ਰਤੀ। ਅਗਰ ਤੁਸੀਂ ਨਹੀਂ ਜਾਗੇ, ਜੇ ਤੁਹਾਨੂੰ ਕੁਰਸੀ ਪਿਆਰੀ ਹੈ ਕਿ 2024 ਚ ਮੋਦੀ ਸਾਹਿਬ ਦੀ ਜੇ ਸਰਕਾਰ ਬਣ ਗਈ, ਸਾਡੀਆਂ ਦੋ ਮਿਨਿਸਟਰੀਆਂ ਪੱਕੀ, ਇੱਕ ਅੱਧਾ ਅਸੀਂ ਗਵਰਨਰ ਲਾ ਲਾਂਗੇ, ਇੱਕ ਅੱਧਾ ਸਾਡਾ ਚੇਅਰਮੈਨ ਬਣ ਜੂ, ਨਹੀਂ, ਫਿਰ ਪੰਜਾਬ ਪਿੱਛੇ ਰਹਿ ਗਿਆ। ਫਿਰ ਤੁਹਾਡੀ ਪਹਿਲ ਅੱਗੇ ਹੋ ਗਈ, ਪੰਜਾਬ ਪਿੱਛੇ ਰਹਿ ਗਿਆ, ਪੰਥ ਪਿੱਛੇ ਰਹਿ ਗਿਆ। ਜੇ ਤੁਸੀਂ ਅੱਜ ਅਕਾਲੀ ਦਲ ਨੇ ਪੰਥ ਨੂੰ ਛੱਡਿਆ ਹੈਗਾ, ਅਕਾਲੀ ਦਲ ਇਸੇ ਹਾਲਾਤ ਨੇ। ਜੇ ਤੁਸੀਂ ਪੰਜਾਬ ਨੂੰ ਛੱਡਿਆ ਸੀ, ਤੁਹਾਡੇ ਇਸੇ ਕਰਕੇ ਹਾਲਾਤ ਨੇ। ਮੈਨੂੰ ਲੱਗਦਾ ਜੋ ਵੀ ਕਿਸੇ ਨੇ ਅਕਾਲੀ ਦਲ ਦੇ ਵਿੱਚ ਇਹ ਗੱਲ ਕੀਤੀ, ਮੁੱਦਾ ਉਭਾਰਿਆ, ਉਹ ਚੰਗੀ ਗੱਲ ਹੈ। ਨਹੀਂ ਤੇ ਮੈਨੂੰ ਲੱਗਦਾ ਕਿ ਡਾਕਟਰ ਦਲਜੀਤ ਸਿੰਘ ਚੀਮਾ ਸਮੇਤ ਜਾਂ ਜਿਹੜੇ ਹੈਗੇ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ, ਇੱਦਾਂ ਦੇ ਜਿਹੜੇ ਵੱਡੇ ਲੀਡਰ ਨੇ, ਸਿਆਣੇ ਲੀਡਰ ਜਿਹੜੇ ਕਹਿੰਦੇ, ਉਹ ਤੇ ਹੱਕ ਦੇ ਵਿੱਚ ਹੀ ਕਿ ਗੱਠਜੋੜ ਕਰ ਲਓ ਜੋ ਸਾਡੇ ਜਾਣ ਕਰਦਾ। ਪਰ ਕਈ ਨੌਜਵਾਨ ਵੀ ਹੈ, ਇੱਕ ਉਹ ਵੱਖਰਾ ਧੜਾ ਆ ਗਿਆ, ਉਹ ਕਹਿੰਦੇ ਕਿ ਨਹੀਂ, ਪਹਿਲਾਂ ਸ਼ਰਤਾਂ ਹੋਣੀਆਂ ਚਾਹੀਦੀਆਂ। ਸ਼ਾਇਦ ਇਸੇ ਕਰਕੇ ਅੱਜ ਮਨਪ੍ਰੀਤ ਇਆਲੀ ਸਾਹਿਬ ਦੀ ਵੀ ਸਟੇਟਮੈਂਟ ਆ ਗਈ ਨੇ, ਹਾਲਾਂਕਿ ਉਹ ਅਕਾਲੀ ਦਲ ਦੀ ਅੱਜ ਕੱਲ੍ਹ ਸਿਆਸਤ ਤੋਂ ਨਾਲੋਂ ਥੋੜ੍ਹਾ ਹਟ ਕੇ ਸੋਚ ਰਹੇ ਨੇ। ਕਰਨੈਲ ਸਿੰਘ ਜਿਹੜੇ ਪੰਜੋਲੀ ਆ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਵਾਰ ਮੈਂਬਰ ਰਹਿ ਚੁੱਕੇ ਨੇ, ਜਨਰਲ ਸੈਕਟਰੀ ਵੀ ਰਹਿ ਚੁੱਕੇ, ਉਹਨਾਂ ਦੀ ਵੀ ਸਟੇਟਮੈਂਟ ਆ ਗਈ ਆ। ਇਹ ਜਦ ਤੱਕ ਤੁਸੀਂ ਪੰਜਾਬ ਨੂੰ ਧਿਆਨ ਵਿੱਚ ਰੱਖਦੇ ਹੋ, ਪੰਥਕ ਮੁੱਦਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਨਹੀਂ ਸੈਂਟਰ ਦੇ ਨਾਲ ਡੀਲ ਕਰੋਗੇ, ਇਹ ਸਮਝੌਤੇ ਕਰਨੇ ਚਾਹੀਦੇ ਨੇ। ਹਰ ਸਟੇਟ ਆਪਣੇ ਸਟੇਟ ਵਾਸਤੇ ਸਮਝੌਤੇ ਕਰਦਾ ਹੈਗਾ ਤੇ ਤੁਹਾਨੂੰ ਵੀ ਕਰਨੇ ਚਾਹੀਦੇ, ਕਿਉਂਕਿ ਤੁਹਾਨੂੰ ਭਾਵੇਂ ਘੱਟ ਲੋੜ ਹੋਵੇ, ਬੀਜੇਪੀ ਨੂੰ ਜ਼ਿਆਦਾ ਲੋੜ ਸੀ, ਕਿਉਂਕਿ ਬੀਜੇਪੀ ਨੂੰ ਲੱਗਦਾ ਸੀ ਕਿ ਅਜਿਹੀਆਂ ਸੀਟਾਂ ਹੈ, ਇੱਕ ਤੇ ਬੀਜੇਪੀ 23 ਸੀਟਾਂ ਤੇ ਲੜਦੀ ਰਹੀ ਨਾ ਵਿਧਾਨ ਸਭਾ, ਪਰ 19 ਸੰਦੀਪ ਇਹੋ ਜਿਹੀਆਂ ਵੀ ਵਿਧਾਨ ਸਭਾ ਹਲਕੇ ਨੇ ਜਿਹਨੂੰ ਸੈਮੀ ਹਲਕੇ ਕਹਿੰਦੇ ਨੇ, ਤੇ ਜਿੱਥੋਂ shiromani akali dal ਦੇ ਲੀਡਰ ਐਮਐਲਏ ਬਣਦੇ ਰਹੇ ਨੇ। ਅਕਾਲੀ ਦਲ ਪਤਾ ਨਹੀਂ ਕਿਉਂ ਹਿੰਦੂ ਸਿੱਖ ਨੂੰ ਧਿਆਨ ਵਿੱਚ ਬੀਜੇਪੀ ਨਾਲ ਕਰਦੇ ਰਹੇ ਨੇ। ਹਰ ਸਟੇਟ ਦੀ ਇੱਕ ਆਪਣੀ ਇੰਪੋਰਟੈਂਸ ਹੁੰਦੀ ਆ, ਹਰ ਸਟੇਟ ਦਾ ਇੱਕ ਆਪਣਾ ਨਜ਼ਰੀਆ ਹੁੰਦਾ ਨੇ। ਉਹ ਇਸੇ ਕਰਕੇ ਹੁਣ ਲੱਗਾ ਕਿ ਅਕਾਲੀ ਦਲ ਲੱਗਾ ਕਿ ਸਾਡੀਆਂ ਵੀ, ਔਰ ਬੀਜੇਪੀ ਨੂੰ ਲੱਗਦਾ ਸੀ ਕਿ ਸਾਡਾ ਗੱਠਜੋੜ ਜਿਹੜਾ ਅਕਾਲੀ ਦਲ ਦਾ, ਉਹ ਬੀਜੇਪੀ ਨੂੰ ਫਾਇਦਾ ਹੋਣਾ ਸੀ ਇਸ ਮਸਲੇ ਦੇ ਵਿੱਚ, ਕਿਉਂਕਿ shiromani akali dal ਦਾ ਜਿਹੜਾ ਵੋਟਰ ਜਾਂ ਵਰਕਰ ਆ, ਉਹ ਬੀਜੇਪੀ ਨੂੰ ਅੱਖਾਂ ਬੰਦ ਕਰਕੇ ਵੋਟਾਂ ਪਾਉਂਦਾ ਹੈਗਾ। ਬੀਜੇਪੀ ਇਸ ਕਰਕੇ ਕਾਹਲੀ ਹੋਈ ਪਈ ਸੀ, ਪਰ ਨਾਲ ਬੀਜੇਪੀ 5 ਹਲਕੇ ਮੰਗਦੀ ਸੀ। ਉਹਨਾਂ ਦਾ ਤੇ ਸੁਖਬੀਰ ਸਿੰਘ ਜਾਂ ਦੂਜਿਆਂ ਨੂੰ ਇਹ ਡਰ ਸੀ ਕਿ ਜੇ ਅਸੀਂ ਇਹਨਾਂ ਨੂੰ 5 ਸੀਟਾਂ ਤੇ ਦੇ ਦਿੱਤੀਆਂ, ਦੂਜਾ ਸਾਡੀਆਂ ਸੈਂਟਰ ਨੇ ਮੰਗਾਂ ਵੀ ਨਹੀਂ ਮੰਨੀਆਂ, ਤੇ ਇਸ ਕਰਕੇ ਫਿਰ ਅੱਜ 5 ਮੰਗਦੇ ਨੇ ਤੇ 2027 ਦੇ ਵਿੱਚ 45 ਸੀਟਾਂ ਮੰਗਣਗੇ 23 ਦੀ ਬਜਾਏ। ਤੇ ਇਸ ਕਰਕੇ ਜਿਹੜਾ ਵੀ ਫੈਸਲਾ ਕਿਸੇ ਨੇ ਲਿਆ ਪੰਜਾਬ ਦੇ ਮੁਤਲਕ ਔਰ shiromani akali dal ਦੇ ਮੁਤਲਕ ਔਰ ਦੂਜਾ ਪੰਥਕ ਦੇ ਧਿਆਨ ਵਿੱਚ ਰੱਖਦੇ, ਮੈਨੂੰ ਲੱਗਦਾ ਕਿ ਅਕਾਲੀ ਦਲ ਦਾ ਸਹੀ ਫੈਸਲਾ ਹੈਗਾ, ਕਿਉਂਕਿ ਅਕਾਲੀ ਬੀਜੇਪੀ ਨੇ ਕੀ ਹੈ, ਤੁਹਾਡੇ ਕੋਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਖੋਹ ਲਈ, ਤੁਹਾਡੇ ਕੋਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਖੋਹ ਲਈ, ਤੁਹਾਡੇ ਕੋਲ ਤਖਤ ਸ੍ਰੀ ਹਜੂਰ ਸਾਹਿਬ ਬੋਰਡ ਖੋਹਣ ਲੱਗੇ ਸੀ। ਤੇ ਇਸ ਕਰਕੇ ਤੁਸੀਂ ਉਸ ਪਾਰਟੀ ਦੇ ਨਾਲ ਗੱਠਜੋੜ ਕਰਨ ਦੀਆਂ ਗੱਲਾਂ ਕਰਦੇ ਹੋ ਜਿਹੜੇ ਤੁਹਾਡੇ ਧਾਰਮਿਕ ਮਸਲਿਆਂ ਦੇ ਵਿੱਚ ਵੀ ਦਖਲ ਦਿੰਦੇ। ਤੇ ਜਦੋਂ ਕਾਂਗਰਸ ਕਰਦੀ ਹੈਗੀ ਆ, ਉਦੋਂ shiromani akali dal ਨੂੰ ਬਹੁਤ ਸਾਰੀਆਂ ਮਿਰਚਾਂ ਲੱਗਦੀਆਂ ਨੇ, ਪਰ ਜੇ ਬੀਜੇਪੀ ਕਰੇ ਤੇ ਤੁਹਾਨੂੰ ਕਹਿੰਦੇ ਕਿ ਨਹੀਂ ਕੋਈ ਗੱਲ ਨਹੀਂ, ਉਹ ਮਿਰਚਾਂ ਨੂੰ ਇਹ ਮਠਿਆਈ ਦਾ ਰੂਪ ਸਮਝ ਕੇ ਖਾ ਲੈਂਦੇ ਹੈਗੇ ਨੇ। ਪਰ ਹੁਣ ਕਿਉਂਕਿ ਬੀਜੇਪੀ ਨੂੰ ਵੀ ਲੋੜ ਆ, ਕਿਉਂਕਿ ਬੀਜੇਪੀ ਨੂੰ ਇਹ ਆ ਇਸ ਵਾਰ ਕਿ ਜਿੰਨੇ ਐਨਡੀਏ ਦੇ ਹਿੱਸਾ ਰਹੇ ਨੇ, ਗੱਠਜੋੜ ਕਰ ਲਓ ਚੰਗੇ ਰਵਾਂ, ਕਿਉਂਕਿ ਬੀਜੇਪੀ ਦੇ ਉੱਪਰ ਉੱਪਰ ਸਾਨੂੰ ਲੱਗਦੀ ਤਸਵੀਰ ਬੜੀ ਵਧੀਆ ਹੈ, ਪਰ ਅੰਦਰੂਨੀ ਤੌਰ ਤੇ ਬੀਜੇਪੀ ਵੀ ਇਸ ਟਾਈਮ ਹਿੱਲੀ ਹੋਈ ਆ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਵਿੱਚ ਅਸੀਂ ਦੋ ਤਿੰਨ ਅਹਿਮ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਹੈ। ਤੁਸੀਂ ਇਹਨਾਂ ਬਾਰੇ ਕੀ ਸੋਚਦੇ ਸਮਝਦੇ ਹੋ, ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।